ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ HR Punjabi ਕਹਾਣੀਆਂ ਤੇ। ਮੇਰਾ ਨਾਮ ਅਮਨ ਵਰਮਾ ਹੈ। ਮੇਰਾ ਪਿੰਡ ਧਰਮਪੁਰਾ ਕਹਿਲਾਉਂਦਾ। ਮੇਰੇ ਪਿਤਾ ਦਾ ਆਪਣਾ ਕਾਰੋਬਾਰ ਸੀ। ਉਹਨਾਂ ਦੀ ਮੌਤ ਤੋਂ ਬਾਅਦ ਮੈਂ ਹੀ ਸਾਰਾ ਕਾਰੋਬਾਰ ਸੰਭਾਲਿਆ, ਕਿਉਂਕਿ ਮੇਰਾ ਕੋਈ ਭੈਣ ਭਰਾ ਨਹੀਂ ਸੀ। ਮੈਂ ਉਹਨਾਂ ਦਾ ਇਕਲੌਤਾ ਪੁੱਤ ਸੀ। ਕਰੋੜਾਂ ਦਾ ਕਾਰੋਬਾਰ ਹੁਣ ਮੇਰੀ ਜ਼ਿੰਮੇਵਾਰੀ ਬਣ ਚੁੱਕਿਆ ਸੀ। ਸਵੇਰ ਤੋਂ ਰਾਤ ਤੱਕ ਬਸ ਕੰਮ ਹੀ ਮੇਰਾ ਸਾਥੀ ਸੀ। ਜ਼ਿੰਦਗੀ ਆਮ ਸੀ, ਪਰ ਖਾਲੀ ਵੀ, ਕਿਉਂਕਿ 26 ਸਾਲ ਦੀ ਉਮਰ ਤੱਕ ਵੀ ਮੇਰੇ ਜੀਵਨ 'ਚ ਕੋਈ ਅਜਿਹਾ ਨਹੀਂ ਆਇਆ ਜਿਸ ਨੂੰ ਮੈਂ ਆਪਣਾ ਕਹਿ ਸਕਾਂ। ਇੱਕ ਸ਼ਾਮ ਰੋਜ਼ ਦੀ ਤਰ੍ਹਾਂ ਕੰਮ ਤੋਂ ਘਰ ਵਾਪਸ ਆਉਂਦੇ ਸਮੇਂ ਅਚਾਨਕ ਮੇਰੀ ਗੱਡੀ ਦੇ ਸਾਹਮਣੇ ਇੱਕ ਕੁੜੀ ਆ ਕੇ ਡਿੱਗ ਗਈ। ਮੈਂ ਘਬਰਾ ਕੇ ਥੱਲੇ ਉਤਰਿਆ। ਜਦੋਂ ਉਸ ਦੇ ਵੱਲ ਨਜ਼ਰ ਗਈ ਤਾਂ ਮੈਂ ਹੈਰਾਨ ਰਹਿ ਗਿਆ। ਉਸ ਦਾ ਨਾਮ ਬਾਅਦ 'ਚ ਮੈਨੂੰ ਪਤਾ ਲੱਗਿਆ ਤਨਵੀ। ਦੁੱਧ ਵਰਗੀ ਗੋਰੀ ਚਿੱਟੀ, ਲੰਬੇ ਵਾਲ ਤੇ ਮਾਸੂਮ ਅੱਖਾਂ। ਕੰਬਦੀ ਆਵਾਜ਼ 'ਚ ਬੋਲੀ, "ਸਾਹਿਬ, ਮੇਰੀ ਮਾਂ ਬਹੁਤ ਬਿਮਾਰ ਆ, ਇਲਾਜ ਦੇ ਲਈ ਦਵਾਈ ਚਾਹੀਦੀ ਆ, ਪਰ ਮੇਰੇ ਕੋਲ ਪੈਸੇ ਨਹੀਂ। ਅੱਜ ਮੈਂ ਮਜਬੂਰੀ 'ਚ ਖੁਦ ਨੂੰ ਵੇਚਣ ਨਿਕਲੀ ਆਂ। ਤੁਸੀਂ ਮੈਨੂੰ ਖਰੀਦ ਲਓ ਤੇ ਮੈਨੂੰ ਬਸ ਇੰਨੇ ਪੈਸੇ ਦੇ ਦੇਵੋ ਕਿ ਮੈਂ ਆਪਣੀ ਮਾਂ ਦਾ ਇਲਾਜ ਕਰਵਾ ਸਕਾਂ, ਨਹੀਂ ਤਾਂ ਉਹ ਮਰ ਜਾਵੇਗੀ।" ਉਸ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਪਿਘਲ ਗਿਆ। ਮੈਂ ਪੁੱਛਿਆ, "ਤੇਰੀ ਮਾਂ ਨੂੰ ਕੀ ਹੋਇਆ?" ਉਹ ਉੱਚੀ ਉੱਚੀ ਰੋ ਪਈ। ਉਸ ਦੇ ਹੰਝੂ ਉਸ ਦੀਆਂ ਗੱਲਾਂ ਤੱਕ ਆ ਰਹੇ ਸੀ। ਉਸ ਨੇ ਕਿਹਾ, "ਮੈਨੂੰ ਸਿਰਫ਼ 1800 ਰੁਪਈਆ ਚਾਹੀਦਾ, ਦਵਾਈ 1800 ਦੀ ਆਉਂਦੀ ਆ।" ਮੇਰੇ ਕੋਲ 10,000 ਰੁਪਈਆ ਸੀ। ਮੈਂ ਬਿਨਾਂ ਸੋਚੇ ਉਸ ਨੂੰ ਪੈਸੇ ਦੇ ਦਿੱਤੇ। ਉਹ ਹੈਰਾਨ ਹੋਈ ਤੇ ਬੋਲੀ, "ਸਾਹਿਬ, ਸਮਾਂ ਤੇ ਜਗ੍ਹਾ ਦੱਸ ਦੇਵੋ, ਮੈਂ ਇੱਕ ਰਾਤ ਦੇ ਲਈ ਤੁਹਾਡੀ ਹੋ ਜਾਵਾਂਗੀ।" ਮੈਂ ਹੈਰਾਨ ਹੋ ਗਿਆ, ਫਿਰ ਮੁਸਕਰਾਉਂਦੇ ਹੋਏ ਬੋਲਿਆ, "ਪਾਗਲ, ਤੂੰ ਵਿਕਣ ਦੇ ਲਈ ਨਹੀਂ ਆ, ਤੂੰ ਤਾਂ ਕਿਸੇ ਦੀ ਜ਼ਿੰਦਗੀ ਦੀ ਰਾਣੀ ਬਣਨ ਦੇ ਲਈ ਆ।" ਉਸ ਨੇ ਮੇਰੇ ਵੱਲ ਹੈਰਾਨੀ ਨਾਲ ਦੇਖਿਆ, ਜਿੱਦਾਂ ਯਕੀਨ ਹੀ ਨਾ ਕਰ ਪਾ ਰਹੀ ਹੋਵੇ। ਮੈਂ ਉਸ ਨੂੰ ਹੋਰ ਪੈਸੇ ਦੇ ਕੇ ਕਿਹਾ, "ਦੁਬਾਰਾ ਕਦੇ ਇਸ ਮਕਸਦ ਨਾਲ ਘਰੋਂ ਨਾ ਨਿਕਲਣਾ।" ਉਹ ਕੰਬਦੀ ਆਵਾਜ਼ 'ਚ ਬੋਲੀ, "ਸਾਹਿਬ, ਮੈਂ ਤੁਹਾਡਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੀ। ਜੇਕਰ ਮੌਕਾ ਮਿਲਿਆ ਤਾਂ ਜਾਨ ਦੇ ਕੇ ਵੀ ਤੁਹਾਡਾ ਕਰਜ਼ ਉਤਾਰ ਦੇਵਾਂਗੀ।" ਮੈਂ ਚੁੱਪ ਕਰਕੇ ਗੱਡੀ 'ਚ ਬੈਠ ਗਿਆ, ਪਰ ਉਹ ਅਣਜਾਣ ਕੁੜੀ ਮੇਰੇ ਦਿਲ 'ਚ ਘਰ ਕਰ ਗਈ। ਉਸ ਰਾਤ ਮੈਂ ਪਾਸੇ ਬਦਲਦਾ ਰਿਹਾ। ਉਸ ਦੀਆਂ ਮਾਸੂਮ ਅੱਖਾਂ ਤੇ ਹੰਝੂਆਂ ਨਾਲ ਭਰਿਆ ਚਿਹਰਾ ਮੈਨੂੰ ਸੌਣ ਨਹੀਂ ਦੇ ਰਿਹਾ ਸੀ। ਦਿਨ ਲੰਘਦੇ ਗਏ, ਪਰ ਉਸ ਦੀਆਂ ਯਾਦਾਂ ਮਿਟਣ ਦਾ ਨਾਮ ਨਹੀਂ ਲੈ ਰਹੀਆਂ ਸੀ। 3 ਦਿਨਾਂ ਬਾਅਦ ਮੈਂ ਉਸ ਜਗ੍ਹਾ ਵਾਪਸ ਗਿਆ, ਸ਼ਾਇਦ ਉਹ ਫਿਰ ਮਿਲ ਜਾਵੇ, ਪਰ ਉਹ ਕਿਤੇ ਦਿਖਾਈ ਨਾ ਦਿੱਤੀ। ਉਸ ਸਮੇਂ ਪਹਿਲੀ ਵਾਰ ਮੈਨੂੰ ਅਫ਼ਸੋਸ ਹੋਇਆ ਕਿ ਕਾਸ਼ ਮੈਂ ਉਸ ਦਾ ਨਾਮ ਪੁੱਛ ਲੈਂਦਾ, ਕਾਸ਼ ਉਸ ਦਾ ਪਤਾ ਲੈ ਲਿਆ ਹੁੰਦਾ। ਹੁਣ ਮੈਂ ਹਰ ਸਮੇਂ ਖੋਇਆ-ਖੋਇਆ ਰਹਿਣ ਲੱਗਿਆ ਸੀ। ਕਾਰੋਬਾਰ, ਲੋਕ, ਰਿਸ਼ਤੇ, ਸਭ ਕੁਝ ਇੱਕ ਪਾਸੇ ਹੋ ਗਿਆ। ਆਖਰਕਾਰ ਇੱਕ ਦਿਨ ਮੈਂ ਆਪਣੇ ਸਭ ਤੋਂ ਕਰੀਬੀ ਦੋਸਤ ਸਮਰ ਨੂੰ ਬੁਲਾਇਆ ਤੇ ਕਿਹਾ, "ਸਮਰ, ਮੈਂ ਤੈਨੂੰ ਇੱਕ ਜ਼ਰੂਰੀ ਰਾਜ਼ ਦੱਸਣਾ।" ਉਹ ਹੱਸਦੇ ਹੋਏ ਬੋਲਿਆ, "ਕਿਉਂ ਅਮਨ, ਚਿਹਰੇ 'ਤੇ ਅਜਿਹਾ ਰੰਗ ਕਿਉਂ ਆ, ਜਿੱਦਾਂ ਦਿਲ 'ਚ ਕੋਈ ਵੱਡੀ ਗੱਲ ਛੁਪਾਈ ਬੈਠਾ ਹੋਵੇਂ?" ਮੈਂ ਗਹਿਰਾ ਸਾਹ ਲੈ ਕੇ ਕਿਹਾ, "ਮੈਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ, ਪਰ ਉਹ ਹੁਣ ਮੇਰੇ ਕੋਲ ਨਹੀਂ ਤੇ ਮੈਨੂੰ ਉਹੀ ਚਾਹੀਦੀ ਆ।" ਮੈਂ ਪੂਰਾ ਕਿੱਸਾ ਦੱਸਿਆ। ਸਮਰ ਪਹਿਲਾਂ ਤਾਂ ਹੈਰਾਨ ਹੋਇਆ, ਫਿਰ ਬੋਲਿਆ, "ਅਮਨ, ਅਜਿਹੀਆਂ ਕੁੜੀਆਂ ਤਾਂ ਬਹੁਤ ਮਿਲਦੀਆਂ, ਪਰ ਜੋ ਤੈਨੂੰ ਮਿਲੀ, ਸ਼ਾਇਦ ਉਹੀ ਤੇਰੇ ਨਸੀਬ 'ਚ ਲਿਖੀ ਹੋਵੇ।" ਅਮਨ ਆਪਣੇ ਘਰ ਦੀ ਖਿੜਕੀ ਦੇ ਕੋਲ ਖੜ੍ਹਾ ਸੀ। ਉਸ ਨੇ ਸਮਰ ਨੂੰ ਕਿਹਾ, "ਸਮਰ, ਤਨਵੀ ਦੇ ਬਾਰੇ 'ਚ ਸੋਚਦੇ ਹੋਏ ਮੈਂ ਖ਼ੁਦ ਨੂੰ ਪਾਗਲ ਮਹਿਸੂਸ ਕਰ ਰਿਹਾਂ। ਉਸ ਵਿੱਚ ਅਜਿਹੀ ਕੀ ਖ਼ਾਸ ਗੱਲ ਸੀ ਜੋ ਮੈਨੂੰ ਇਸ ਕਦਰ ਛੂਹ ਗਈ?" ਸਮਰ ਹੱਸਦੇ ਹੋਏ ਬੋਲਿਆ, "ਤੈਨੂੰ ਪਤਾ, ਉਸ ਦੀ ਖ਼ਾਸੀਅਤ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਉਸ ਦਾ ਬੋਲਣ ਦਾ ਅੰਦਾਜ਼, ਬੁੱਲ੍ਹਾਂ ਦੀ ਹਲਕੀ ਕੰਬਦੀ ਆਵਾਜ਼ ਤੇ ਝੁਕੀਆਂ ਨਜ਼ਰਾਂ, ਦੁੱਧ ਵਰਗੀ ਚਿੱਟੀ, ਸਭ ਕੁਝ ਤੇਰੇ ਦਿਲ 'ਤੇ ਜਿੱਦਾਂ ਛਾਪ ਗਿਆ ਹੋਵੇ। ਅਮਨ ਉਦਾਸੀ ਨਾਲ ਬੋਲਿਆ, "ਕਾਸ਼ ਮੈਂ ਉਸਦਾ ਨਾਮ ਜਾਂ ਪਤਾ ਪੁੱਛ ਲੈਂਦਾ।" ਸਮਰ ਨੇ ਮੁਸਕਰਾਉਂਦੇ ਹੋਏ ਕਿਹਾ, "ਚਿੰਤਾ ਨਾ ਕਰ ਅਮਨ, ਦੇਖਦੇ ਆਂ ਕੀ ਕਰ ਸਕਦੇ ਆਂ।" ਅਮਨ ਖਿੜਕੀ ਤੋਂ ਬਾਹਰ ਦੇਖਦੇ ਹੋਏ ਉਹੀ ਦ੍ਰਿਸ਼ ਯਾਦ ਕਰ ਰਿਹਾ ਸੀ ਜਦੋਂ ਤਨਵੀ ਪਹਿਲੀ ਵਾਰ ਉਸ ਦੀ ਜ਼ਿੰਦਗੀ 'ਚ ਆਈ ਸੀ। ਲਗਭਗ ਇੱਕ ਮਹੀਨਾ ਲੰਘ ਗਿਆ, ਪਰ ਉਹ ਕੁੜੀ ਉਸ ਦੇ ਦਿਲ ਵਿੱਚ ਇੱਕ ਪਲ ਨੂੰ ਵੀ ਨਹੀਂ ਗਈ। ਸਮਰ ਨੇ ਹਰ ਸੰਭਵ ਕੋਸ਼ਿਸ਼ ਕੀਤੀ, ਹਰ ਜਗ੍ਹਾ ਪਤਾ ਕੀਤਾ, ਪਰ ਤਨਵੀ ਜਿੱਦਾਂ ਹਵਾ 'ਚ ਹੀ ਘੁਲ ਗਈ ਸੀ। ਕੌਣ ਸੀ ਉਹ, ਕਿਉਂ ਆਈ ਸੀ ਤੇ ਇੰਨੀ ਮਜਬੂਰੀ 'ਚ ਕਿਉਂ ਚਲੀ ਗਈ? ਅਮਨ ਦਾ ਦਿਲ ਬੇਚੈਨ ਸੀ। ਉਹ ਦਿਨ-ਰਾਤ ਗਲੀਆਂ 'ਚ ਭਟਕਣ ਲੱਗਿਆ। ਨੀਂਦ ਨਹੀਂ ਆਉਂਦੀ, ਚੈਨ ਨਹੀਂ ਆਉਂਦਾ। ਕਾਰੋਬਾਰ 'ਤੇ ਵੀ ਅਸਰ ਪਿਆ, ਲਗਾਤਾਰ ਘਾਟਾ ਹੋਣ ਲੱਗਿਆ। ਸਮਰ ਨੇ ਇੱਕ ਦਿਨ ਸਮਝਾਇਆ, "ਅਮਨ, ਵਿਆਹ ਕਰ ਲਾ, ਸ਼ਾਇਦ ਧਿਆਨ ਹੋਰ ਪਾਸੇ ਹੋ ਜਾਵੇ ਤੇ ਤੂੰ ਉਸ ਨੂੰ ਭੁੱਲ ਜਾਵੇਂ।" ਪਰ ਅਮਨ ਦੇ ਲਈ ਇਹ ਨਾਮੁਮਕਿਨ ਸੀ। ਤਨਵੀ ਹੁਣ ਉਸ ਦੇ ਦਿਲ ਦਾ ਹਿੱਸਾ ਬਣ ਚੁੱਕੀ ਸੀ। ਫਿਰ ਵੀ ਦੋਸਤ ਤੇ ਘਰ ਦੇ ਲੋਕਾਂ ਦੇ ਸਮਝਾਉਣ 'ਤੇ ਅਮਨ ਨੇ ਘਰ ਦੇ ਲਈ ਕੁੜੀ ਦੇਖੀ ਤੇ ਵਿਆਹ ਕਰ ਲਿਆ। ਸਮਾਂ ਲੰਘਦਾ ਗਿਆ, 6 ਸਾਲ ਲੰਘ ਚੁੱਕੇ ਸੀ। ਅਮਨ ਦੋ ਬੱਚਿਆਂ ਦਾ ਪਿਤਾ ਬਣ ਚੁੱਕਿਆ ਸੀ। ਪਰ ਤਨਵੀ ਦਾ ਚਿਹਰਾ ਹਰ ਪਲ ਉਸ ਦੇ ਸਾਹਮਣੇ ਸੀ। ਕਾਰੋਬਾਰ ਲਗਾਤਾਰ ਘਾਟੇ 'ਚ ਸੀ ਤੇ ਅਮਨ ਹੌਲੀ-ਹੌਲੀ ਸ਼ਰਾਬ ਵੱਲ ਵਧ ਗਿਆ। ਸ਼ਾਂਤੀ ਕਿੱਥੇ ਮਿਲਦੀ? ਅਮਨ ਦੀ ਹਾਲਤ ਵਿਗੜਦੀ ਗਈ। ਕਿਡਨੀ ਦੀ ਬਿਮਾਰੀ ਨੇ ਉਸ ਨੂੰ ਹੋਰ ਕਮਜ਼ੋਰ ਕਰ ਦਿੱਤਾ। ਸਰੀਰ ਨਿਢਾਲ ਹੋ ਗਿਆ। ਹੁਣ ਸਾਰਾ ਕਾਰੋਬਾਰ ਉਸ ਦੀ ਪਤਨੀ ਦੀ ਜ਼ਿੰਮੇਵਾਰੀ 'ਤੇ ਸੀ ਤੇ ਅਮਨ ਹਸਪਤਾਲ ਦੇ ਬਿਸਤਰੇ 'ਤੇ ਆਪਣੇ ਸਾਹ ਗਿਣ ਰਿਹਾ ਸੀ। ਉਸ ਦਿਨ ਦੀ ਤਕਲੀਫ਼ ਕੁਝ ਅਲੱਗ ਹੀ ਸੀ। ਹਰ ਸਾਹ ਜਿੱਦਾਂ ਸਜ਼ਾ ਬਣ ਗਏ। ਅਚਾਨਕ ਉਸ ਦੀਆਂ ਅੱਖਾਂ ਦੇ ਸਾਹਮਣੇ ਇੱਕ ਚਿਹਰਾ ਆਇਆ। ਉਸ ਨੇ ਮੁਸ਼ਕਲ ਨਾਲ ਪਲਕਾਂ ਚੁੱਕੀਆਂ ਤੇ ਉਸ ਦੇ ਸਾਹਮਣੇ ਉਹੀ ਚਿਹਰਾ ਸੀ, ਉਹੀ ਅੱਖਾਂ, ਉਹੀ ਮੁਸਕਾਨ। ਤਨਵੀ ਹੁਣ ਚਿੱਟੇ ਕੋਟ 'ਚ ਡਾਕਟਰ ਬਣ ਕੇ ਉਸ ਦੇ ਸਾਹਮਣੇ ਖੜ੍ਹੀ ਸੀ। ਉਹ ਹੌਲੀ-ਹੌਲੀ ਉਸ ਦੇ ਵੱਲ ਵਧੀ। ਕੋਲ ਹੁੰਦੇ ਹੀ ਅਮਨ ਨੇ ਕੰਬਦੀ ਆਵਾਜ਼ 'ਚ ਕਿਹਾ, "ਤੂੰ ਉਹੀ ਆਂ ਨਾ ਤਨਵੀ?" ਹਲਕੀ ਮੁਸਕਾਨ ਦੇ ਨਾਲ ਅੱਖਾਂ ਝੁਕਾ ਕੇ ਬੋਲੀ, "ਹਾਂ, ਮੈਂ ਉਹੀ ਆਂ।" ਮੇਰੇ ਸਰੀਰ 'ਚ ਜਿੱਦਾਂ ਫਿਰ ਜੀਵਨ ਵਾਪਸ ਆ ਗਿਆ ਹੋਵੇ। ਮੈਂ ਬਸ ਉਸ ਨੂੰ ਦੇਖਦਾ ਰਹਿ ਗਿਆ। ਤਨਵੀ ਬੋਲੀ, "ਅਮਨ, ਉਸ ਦਿਨ ਤੁਸੀਂ ਮੈਨੂੰ ਜ਼ਿੰਦਗੀ ਦਿੱਤੀ ਸੀ ਤੇ ਅੱਜ ਮੈਂ ਤੁਹਾਨੂੰ ਜ਼ਿੰਦਗੀ ਦੇਣ ਆਈ ਆਂ।" ਦਰਦ ਦੀ ਇੱਕ ਲਹਿਰ ਮੇਰੇ ਸਰੀਰ 'ਚ ਦੌੜ ਗਈ ਤੇ ਮੈਂ ਅੱਧਾ ਬੇਹੋਸ਼ ਹੋ ਗਿਆ। ਉਸ ਨੇ ਮੇਰਾ ਹੱਥ ਫੜ ਲਿਆ ਤੇ ਦਿਲਾਸਾ ਦੇਣ ਲੱਗੀ ਕਿ ਤੁਸੀਂ ਠੀਕ ਹੋ, ਮੈਨੂੰ ਭਰੋਸਾ ਏ ਤੁਹਾਨੂੰ ਕੁਝ ਨਹੀਂ ਹੋਵੇਗਾ। ਮੇਰੀਆਂ ਨਿਗਾਹਾਂ ਬਸ ਉਸ ਦੇ ਚਿਹਰੇ 'ਤੇ ਟਿਕ ਗਈਆਂ, ਜੋ ਹੌਲੀ-ਹੌਲੀ ਬੰਦ ਹੋ ਰਹੀਆਂ ਸੀ। ਮੈਂ ਚਾਹੁੰਦਾ ਸੀ ਮੇਰੀਆਂ ਅੱਖਾਂ ਉਸ ਨੂੰ ਦੇਖਦੇ ਹੋਏ ਬੰਦ ਹੋਣ। ਤਨਵੀ ਨੇ ਜਲਦੀ ਇੱਕ ਇੰਜੈਕਸ਼ਨ ਲਗਾਇਆ ਤੇ ਮੈਂ ਗੂੜ੍ਹੀ ਨੀਂਦ 'ਚ ਚਲਾ ਗਿਆ। ਇੱਕ ਦਿਨ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਉਹੀ ਚਿਹਰਾ ਦੇਖਿਆ। ਇੱਦਾਂ ਲੱਗ ਰਿਹਾ ਸੀ ਜਿੱਦਾਂ ਮੈਂ ਸੁਪਨਾ ਦੇਖ ਰਿਹਾਂ। ਉਹ ਮੈਨੂੰ ਦਵਾਈ ਦੇ ਰਹੀ ਸੀ। ਬੋਲੀ, "ਅਮਨ, ਤੁਹਾਡਾ ਮੇਰੇ 'ਤੇ ਬਹੁਤ ਵੱਡਾ ਉਪਕਾਰ ਆ। ਜੇਕਰ ਮੈਨੂੰ ਆਪਣੀ ਜਾਨ ਦੇ ਕੇ ਵੀ ਇਹ ਉਪਕਾਰ ਚੁਕਾਉਣਾ ਪਵੇ ਤਾਂ ਮੈਂ ਚੁਕਾਵਾਂਗੀ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਬਿਲਕੁਲ ਠੀਕ ਹੋ ਜਾਓ।
ਇਸ ਪ੍ਰਕਿਰਿਆ ਵਿੱਚ ਤੁਸੀਂ ਮੇਰਾ ਸਾਥ ਦੇਵੋਗੇ ਨਾ? ਮੈਂ ਉਸ ਦਾ ਹੱਥ ਫੜ ਲਿਆ ਤੇ ਕਿਹਾ, ਹਾਂ, ਕਿਉਂ ਨਹੀਂ, ਬਸ ਤੂੰ ਮੈਨੂੰ ਠੀਕ ਕਰ ਦੇ। ਮੈਂ ਸਾਰੀ ਜ਼ਿੰਦਗੀ ਤੇਰਾ ਇਹ ਅਹਿਸਾਨ ਨਹੀਂ ਭੁੱਲਾਂਗਾ। ਮੇਰੇ ਤੋਂ ਇਹ ਦਰਦ ਸਹਿਆ ਨਹੀਂ ਜਾਂਦਾ। ਤਨਵੀ ਨੇ ਮੁਸਕਰਾਉਂਦੇ ਹੋਏ ਕਿਹਾ, ਚਿੰਤਾ ਨਾ ਕਰੋ, ਜੇਕਰ ਰੱਬ ਦੀ ਕਿਰਪਾ ਹੋਈ ਤਾਂ ਮੈਂ ਤੁਹਾਨੂੰ ਠੀਕ ਕਰਨ 'ਚ ਸਫਲ ਹੋ ਜਾਵਾਂਗੀ। ਤਨਵੀ ਨੇ ਮੇਰਾ ਇਲਾਜ ਸ਼ੁਰੂ ਕਰ ਦਿੱਤਾ ਤੇ ਮੈਂ ਬਸ ਉਸ ਨੂੰ ਦੇਖਦੇ ਹੀ ਦੇਖਦੇ ਠੀਕ ਹੋਣ ਲੱਗਿਆ। ਮੇਰੀ ਪਤਨੀ ਵੀ ਬਹੁਤ ਖੁਸ਼ ਸੀ ਕਿ ਮੇਰੀ ਹਾਲਤ ਵਿੱਚ ਸੁਧਾਰ ਹੋਣ ਲੱਗਿਆ। ਪਿਛਲੇ 6 ਮਹੀਨਿਆਂ ਤੋਂ ਮੈਂ ਹਸਪਤਾਲ 'ਚ ਭਰਤੀ ਸੀ, ਪਰ ਖਾਸ ਬਦਲਾਵ ਨਹੀਂ ਆਇਆ। ਪਰ ਤਨਵੀ ਦੇ ਆਉਣ ਤੋਂ ਬਾਅਦ ਜਿੱਦਾਂ ਸਭ ਕੁਝ ਹੀ ਬਦਲ ਗਿਆ। ਹੁਣ ਰੋਜ਼ ਹੀ ਮੈਂ ਬਹੁਤ ਵਧੀਆ ਮਹਿਸੂਸ ਕਰਨ ਲੱਗਿਆ। ਲਗਭਗ 3 ਮਹੀਨਿਆਂ ਦੇ ਇਲਾਜ ਦੇ ਬਾਅਦ ਮੈਂ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਮੇਰੀ ਕਿਡਨੀ ਫਿਰ ਦੁਬਾਰਾ ਕੰਮ ਕਰਨ ਲੱਗੀ। ਹੁਣ ਤਨਵੀ ਮੇਰੀ ਵਧੀਆ ਦੋਸਤ ਬਣ ਗਈ ਤੇ ਉਹ ਹਰ ਪਲ ਮੇਰੀ ਦੇਖਭਾਲ ਕਰਦੀ ਤੇ ਹੌਸਲਾ ਵਧਾਉਂਦੀ ਸੀ। ਮੈਂ ਪੂਰੀ ਤਰ੍ਹਾਂ ਤੰਦਰੁਸਤ ਹੋ ਚੁੱਕਿਆ ਸੀ। ਇੱਕ ਦਿਨ ਮੈਂ ਉਸ ਨੂੰ ਪੁੱਛਿਆ, ਤੇਰਾ ਨਾਮ ਕੀ ਆ? ਉਸ ਰਾਤ ਤੋਂ ਬਾਅਦ ਮੈਂ ਤੇਰਾ ਦੀਵਾਨਾ ਹੋ ਗਿਆ ਸੀ। ਤੂੰ ਤਾਂ ਇੱਦਾਂ ਗਾਇਬ ਹੋ ਗਈ ਸੀ ਜਿੱਦਾਂ ਜ਼ਮੀਨ ਨਿਗਲ ਗਈ ਜਾਂ ਅਸਮਾਨ ਨੇ ਛੁਪਾ ਲਿਆ। ਤਨਵੀ ਮੁਸਕਰਾਈ ਤੇ ਬੋਲੀ, ਅਮਨ, ਮੈਂ 3 ਮਹੀਨੇ ਤੋਂ ਤੁਹਾਡਾ ਇਲਾਜ ਕਰ ਰਹੀ ਸੀ ਤੇ ਤੁਹਾਨੂੰ ਹੁਣ ਤੱਕ ਮੇਰਾ ਨਾਮ ਨਹੀਂ ਪਤਾ। ਮੈਂ ਕਿਹਾ, ਤੂੰ ਜਾਣਦੀ ਆਂ ਤੇਰੇ ਕਾਰਨ ਮੈਨੂੰ ਨਵੀਂ ਜ਼ਿੰਦਗੀ ਮਿਲੀ ਆ। ਤੇ ਉਹ ਬੋਲੀ, ਇਹ ਮੇਰੇ ਕਾਰਨ ਨਹੀਂ, ਸਗੋਂ ਰੱਬ ਦੀ ਕਿਰਪਾ ਏ ਤੇ ਤੁਹਾਡਾ ਅਹਿਸਾਨ ਸੀ ਮੇਰੇ 'ਤੇ, ਜਿਸ ਨੂੰ ਮੈਂ ਚੁਕਾਇਆ ਏ ਤੇ ਸ਼ਾਇਦ ਹੁਣ ਵੀ ਬਾਕੀ ਆ। ਮੈਂ ਪੁੱਛਿਆ, ਉਹ ਦਿਨ ਜਦੋਂ ਤੂੰ ਮਜਬੂਰੀ 'ਚ ਰੋ ਰਹੀ ਸੀ, ਆਪਣੀ ਮਾਂ ਦੀ ਦਵਾਈ ਦੇ ਪੈਸੇ ਨਹੀਂ ਸੀ, ਫਿਰ ਤੂੰ ਡਾਕਟਰ ਕਿੱਦਾਂ ਬਣ ਗਈ? ਤਨਵੀ ਨੇ ਮੁਸਕਰਾਉਂਦੇ ਹੋਏ ਕਿਹਾ, ਅਮਨ, ਇਹ ਸਭ ਤੁਹਾਡਾ ਹੀ ਅਹਿਸਾਨ ਆ। ਉਸ ਦਿਨ ਘਰ ਜਾ ਕੇ ਮੈਂ ਆਪਣੀ ਮਾਂ ਦੀ ਦਵਾਈ ਲੈ ਲਈ। ਜੋ ਲਿਫਾਫਾ ਤੁਸੀਂ ਮੈਨੂੰ ਦਿੱਤਾ ਸੀ, ਮੈਂ ਖੋਲ੍ਹਿਆ ਨਹੀਂ। ਮੇਰੀ ਮਾਂ ਉਸ ਦਵਾਈ ਨਾਲ ਹੀ ਠੀਕ ਹੋ ਗਈ। ਫਿਰ ਮੈਂ ਪੈਸਿਆਂ ਵਾਲਾ ਲਿਫਾਫਾ ਅਲਮਾਰੀ 'ਚ ਰੱਖ ਦਿੱਤਾ। ਬਾਅਦ 'ਚ ਜਦੋਂ ਲੋੜ ਪਈ ਤਾਂ ਖੋਲ੍ਹਿਆ। ਉਸ ਪੈਸਿਆਂ ਨਾਲ ਮੈਂ ਪੜ੍ਹਾਈ ਜਾਰੀ ਰੱਖੀ, ਮੈਡੀਕਲ ਕਾਲਜ 'ਚ ਦਾਖਲਾ ਲਿਆ ਤੇ ਡਾਕਟਰ ਬਣ ਗਈ। ਮੈਂ ਕਿਹਾ, ਤੇਰੀ ਮਿਹਨਤ ਬਹੁਤ ਵਧੀਆ ਰੰਗ ਲਿਆਈ। ਤਨਵੀ ਮੁਸਕਰਾਈ ਤੇ ਆਪਣੀ ਜੇਬ 'ਚੋਂ ਨੇਮ ਪਲੇਟ ਕੱਢ ਕੇ ਮੇਰੇ ਸਾਹਮਣੇ ਰੱਖ ਦਿੱਤੀ। ਮੇਰਾ ਨਾਮ ਆ ਡਾਕਟਰ ਤਨਵੀ। ਅਸੀਂ ਅਜੇ ਗੱਲਾਂ ਕਰ ਹੀ ਰਹੇ ਸੀ ਕਿ ਮੇਰੀ ਪਤਨੀ ਤੇ ਬੱਚੇ ਆ ਗਏ। ਉਹਨਾਂ ਨੂੰ ਦੇਖ ਕੇ ਮੈਂ ਖੁਸ਼ ਹੋਇਆ। ਮੇਰੀ ਪਤਨੀ ਹਸਪਤਾਲ ਬਹੁਤ ਘੱਟ ਆਉਂਦੀ ਸੀ, ਕਿਉਂਕਿ ਸਾਰਾ ਕਾਰੋਬਾਰ ਹੁਣ ਉਸਦੇ ਹੱਥ ਵਿੱਚ ਸੀ ਤੇ ਮੈਂ ਬਸ ਤਨਵੀ ਨੂੰ ਦੇਖਦਾ ਰਹਿ ਗਿਆ। ਮੈਂ ਤਾਂ ਆਪਣੀ ਬਿਮਾਰੀ ਤੇ ਇਸ ਅਜੀਬ ਪਿਆਰ ਵਿੱਚ ਸਭ ਕੁਝ ਲੁਟਾ ਬੈਠਾ ਸੀ। ਮੇਰਾ ਦੋਸਤ ਸਮਰ ਵੀ ਆ ਗਿਆ, ਕਿਉਂਕਿ ਅੱਜ ਮੈਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਜਾ ਰਹੀ ਸੀ। ਫਿਰ ਉਹ ਡਾਕਟਰ ਕਮਰੇ 'ਚੋਂ ਬਾਹਰ ਚਲੀ ਗਈ। ਮੈਂ ਸਮਰ ਨੂੰ ਕਿਹਾ ਕਿ ਇਹ ਉਹੀ ਕੁੜੀ ਆ ਜਿਸ ਦੇ ਬਾਰੇ ਵਿੱਚ ਮੈਂ ਤੈਨੂੰ ਦੱਸਿਆ ਸੀ। ਸਮਰ ਨੇ ਹੱਸਦੇ ਹੋਏ ਕਿਹਾ, ਕੀ ਕਿਸਮਤ ਆ, ਜਿਸ ਤੋਂ ਬਿਮਾਰੀ ਮਿਲੀ ਉਸ ਨੇ ਇਲਾਜ ਵੀ ਕਰ ਦਿੱਤਾ, ਜਿਸ 'ਤੇ ਦਿਲ ਆਇਆ ਉਸ ਨੇ ਜੀਣ ਦੀ ਵਜ੍ਹਾ ਵੀ ਦਿੱਤੀ। ਮੈਂ ਕਿਹਾ, ਹੁਣ ਸ਼ਾਇਰੀ ਨਾ ਸ਼ੁਰੂ ਕਰ ਤੇ ਜਲਦੀ ਮੈਨੂੰ ਘਰ ਲੈ ਕੇ ਚੱਲ, ਮੈਨੂੰ ਇੱਥੇ ਬਹੁਤ ਬੋਰੀਅਤ ਹੋ ਰਹੀ ਆ। ਮੈਂ ਥੱਕ ਚੁੱਕਿਆ, ਇੱਕ ਸਾਲ ਹੋਣ ਨੂੰ ਆਇਆ ਤੇ ਮੈਂ ਇਹਨਾਂ ਕੰਧਾਂ ਦੇ ਵਿੱਚ ਕੈਦ ਰਿਹਾ। ਹੁਣ ਤਾਂ ਇਹ ਕੰਧਾਂ ਮੈਨੂੰ ਕੱਟਣ ਨੂੰ ਆਉਂਦੀਆਂ। ਸਮਰ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ ਕਿ ਹੁਣ ਤਾਂ ਤੂੰ ਠੀਕ ਹੋ ਕੇ ਜਾ ਰਿਹਾ, ਫਿਰ ਚਿੰਤਾ ਕਿਸ ਗੱਲ ਦੀ। ਮੈਨੂੰ ਗੱਡੀ 'ਚ ਬਿਠਾਇਆ ਗਿਆ ਤੇ ਮੈਂ ਘਰ ਆ ਗਿਆ।
ਘਰ ਪੂਰਾ ਸਜਿਆ ਹੋਇਆ ਸੀ। ਮੇਰਾ ਬਹੁਤ ਵਧੀਆ ਸਵਾਗਤ ਕੀਤਾ ਗਿਆ। ਸਾਰਿਆਂ ਦੇ ਚਿਹਰੇ 'ਤੇ ਖੁਸ਼ੀ ਸੀ। ਮੈਂ ਬਹੁਤ ਖੁਸ਼ ਸੀ। ਤਨਵੀ ਤੇ ਮੇਰੀ ਪਤਨੀ ਦੀ ਆਪਸ 'ਚ ਵਧੀਆ ਦੋਸਤੀ ਹੋ ਗਈ। ਮੈਂ ਹੁਣ ਖੁਸ਼ ਵੀ ਰਹਿਣ ਲੱਗਿਆ ਸੀ। ਕਰੀਬ ਇੱਕ ਮਹੀਨੇ ਦੇ ਆਰਾਮ ਤੋਂ ਬਾਅਦ ਮੈਂ ਪਹਿਲੀ ਵਾਰ ਫਿਰ ਆਪਣੇ ਆਫਿਸ ਜਾ ਰਿਹਾ ਸੀ। ਦਿਲ ਹੀ ਦਿਲ ਵਿੱਚ ਬਹੁਤ ਖੁਸ਼ ਸੀ ਕਿ ਆਖਰਕਾਰ ਆਪਣੀ ਪੁਰਾਣੀ ਜ਼ਿੰਦਗੀ ਵੱਲ ਵਾਪਸ ਆ ਰਿਹਾ। ਅਚਾਨਕ ਰਸਤੇ 'ਚ ਇੱਕ ਗੱਡੀ ਆ ਕੇ ਸਾਡੀ ਗੱਡੀ ਦੇ ਸਾਹਮਣੇ ਰੁਕ ਗਈ। ਉਹ ਜਗ੍ਹਾ ਉਹੀ ਸੀ ਜਿੱਥੇ ਕਈ ਸਾਲ ਪਹਿਲਾਂ ਮੈਨੂੰ ਤਨਵੀ ਮਿਲੀ ਸੀ। ਮੈਂ ਗੱਡੀ 'ਚੋਂ ਉਤਰਨ ਦਾ ਇਰਾਦਾ ਕੀਤਾ, ਪਰ ਡਰਾਈਵਰ ਨੇ ਮੈਨੂੰ ਰੋਕਿਆ ਤੇ ਕਿਹਾ, "ਸਾਹਿਬ, ਤੁਸੀਂ ਬੈਠੋ, ਮੈਂ ਦੇਖਦਾਂ।" ਇੰਨੇ ਵਿੱਚ ਇੱਕ ਕੁੜੀ ਤੇਜ਼ੀ ਨਾਲ ਦੂਜੀ ਗੱਡੀ 'ਚੋਂ ਉਤਰੀ ਤੇ ਗੁੱਸੇ 'ਚ ਬੋਲੀ, "ਤੁਹਾਨੂੰ ਦਿਖਾਈ ਨਹੀਂ ਦਿੰਦਾ ਕਿ ਕਿਸ ਤਰ੍ਹਾਂ ਗੱਡੀ ਚਲਾ ਰਹੇ ਹੋ?" ਫਿਰ ਜਿੱਦਾਂ ਹੀ ਉਸ ਦੀ ਨਜ਼ਰ ਮੇਰੇ 'ਤੇ ਪਈ, ਉਹ ਰੁਕ ਗਈ ਤੇ ਬੋਲੀ, "ਸਾਹਿਬ, ਇਹ ਤੁਹਾਡੀ ਗੱਡੀ ਸੀ।" ਮੈਂ ਹੈਰਾਨ ਹੋ ਕੇ ਕਿਹਾ, "ਕੀ ਹੋਇਆ?" ਤਾਂ ਉਹ ਬੋਲੀ, "ਮੈਨੂੰ ਹਸਪਤਾਲ ਜਾਣਾ, ਇੱਕ ਮਰੀਜ਼ ਆਇਆ ਏ ਤੇ ਬਹੁਤ ਹੀ ਗੰਭੀਰ ਸਥਿਤੀ 'ਚ ਆ। ਤੁਹਾਡੀ ਗੱਡੀ ਦੇ ਸਾਹਮਣੇ ਗੱਡੀ ਟਕਰਾ ਗਈ।" ਤਾਂ ਮੈਂ ਘਬਰਾ ਗਈ ਤੇ ਗੁੱਸੇ 'ਚ ਆ ਗਈ। ਮੈਂ ਨਰਮੀ ਨਾਲ ਕਿਹਾ, "ਕੋਈ ਗੱਲ ਨਹੀਂ, ਜੇਕਰ ਤੂੰ ਚਾਹੇਂ ਤਾਂ ਅਸੀਂ ਵੀ ਉੱਧਰ ਹੀ ਜਾ ਰਹੇ ਹਾਂ, ਤੈਨੂੰ ਹਸਪਤਾਲ ਛੱਡ ਦਿੰਦੇ ਹਾਂ।" ਉਸ ਨੇ ਜਲਦੀ ਹਾਂ ਵਿੱਚ ਸਿਰ ਹਿਲਾਇਆ ਤੇ ਕਿਹਾ, "ਹਾਂ, ਠੀਕ ਆ।" ਮੇਰੀ ਗੱਡੀ ਅਚਾਨਕ ਬੰਦ ਹੋ ਗਈ। ਉਹ ਮੇਰੇ ਨਾਲ ਵਾਲੀ ਸੀਟ 'ਤੇ ਆ ਕੇ ਬੈਠ ਗਈ। ਉਸ ਦੀ ਨਜ਼ਦੀਕੀ ਮੇਰੀ ਇੱਕ ਅਜੀਬ ਸਕੂਨ ਦੇ ਰਹੀ ਸੀ। ਉਹ ਰਸਤਾ ਅਜਿਹਾ ਲੱਗ ਰਿਹਾ ਸੀ ਜਿੱਦਾਂ ਕਦੇ ਖਤਮ ਹੀ ਨਾ ਹੋਵੇ। ਮੈਂ ਬਹੁਤ ਖੁਸ਼ ਸੀ। ਅੱਜ ਮੈਂ ਉਸ ਨੂੰ ਹਸਪਤਾਲ ਛੱਡਿਆ ਤੇ ਖੁਦ ਦਫ਼ਤਰ ਆ ਗਿਆ, ਪਰ ਸਾਰਾ ਦਿਨ ਬਸ ਉਸ ਦੇ ਖਿਆਲ 'ਚ ਹੀ ਡੁੱਬਿਆ ਰਿਹਾ। ਮੇਰੀ ਹੁਣ ਇੱਕ ਪਤਨੀ ਸੀ, ਮੇਰੇ ਬੱਚੇ ਸੀ, ਪਰ ਉਹ ਮੇਰੀ ਪਹਿਲੀ ਮੁਹੱਬਤ ਸੀ। ਉਹ ਮੁਹੱਬਤ ਜੋ ਕਦੇ ਦਿਲ ਵਿੱਚੋਂ ਵੀ ਹਟਾਈ ਨਹੀਂ ਜਾ ਸਕਦੀ। ਅੱਜ ਉਹ ਮੇਰੇ ਨਾਲ ਬੈਠੀ ਸੀ। ਕਈ ਸਾਲਾਂ ਦੀ ਤਮੰਨਾ ਪੂਰੀ ਹੋ ਗਈ। ਮੈਂ ਬੇਕਰਾਰੀ ਵਿੱਚ ਆਪਣੇ ਦੋਸਤ ਸਮਰ ਨੂੰ ਫੋਨ ਕੀਤਾ ਤੇ ਕਿਹਾ, "ਤੂੰ ਫੌਰਨ ਮੇਰੇ ਆਫਿਸ ਆ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।" ਉਹ ਬੋਲਿਆ, "ਠੀਕ ਆ, ਮੈਂ ਅੱਧੇ ਘੰਟੇ 'ਚ ਹੀ ਪਹੁੰਚਦਾ।" ਉਹ ਅੱਧਾ ਘੰਟਾ ਮੈਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਕਈ ਸਾਲ ਹੋਣ। ਆਖਰਕਾਰ ਉਹ ਆਇਆ ਤੇ ਮੈਂ ਬਿਨਾਂ ਕੁਝ ਪੁੱਛੇ ਕਿਹਾ, "ਸਮਰ, ਮੈਂ ਤਨਵੀ ਨਾਲ ਵਿਆਹ ਕਰਨਾ ਚਾਹੁੰਦਾ।" ਉਹ ਹੈਰਾਨ ਹੋ ਕੇ ਬੋਲਿਆ, "ਤੇਰਾ ਦਿਮਾਗ ਠੀਕ ਆ? ਤੂੰ ਪਤਨੀ ਤੇ ਬੱਚਿਆਂ ਵਾਲਾ, ਤੇਰੀ ਇੱਕ ਪਤਨੀ ਆ ਜੋ ਕਈ ਸਾਲਾਂ ਤੋਂ ਤੇਰੇ ਨਾਲ ਆ ਤੇ ਤੇਰੇ ਦੋ ਬੱਚੇ ਆ, ਤੇ ਤੂੰ ਇੱਦਾਂ ਕਿੱਦਾਂ ਕਹਿ ਸਕਦਾ?" ਮੈਂ ਸਖਤ ਸ਼ਬਦਾਂ 'ਚ ਕਿਹਾ, "ਮੈਨੂੰ ਕੁਝ ਨਹੀਂ ਸੋਚਣਾ, ਮੈਨੂੰ ਕੁਝ ਨਹੀਂ ਸਮਝਣਾ, ਬਸ ਇੰਨਾ ਜਾਣਦਾ ਕਿ ਮੈਨੂੰ ਉਸ ਕੁੜੀ ਨਾਲ ਵਿਆਹ ਕਰਨਾ।" ਸਮਰ ਨੇ ਮੈਨੂੰ ਕਿਹਾ, "ਪਹਿਲਾਂ ਤੂੰ ਭਾਬੀ ਨਾਲ ਗੱਲ ਕਰ, ਜੇਕਰ ਉਹ ਇਜਾਜ਼ਤ ਦਿੰਦੀ ਆ ਤਾਂ ਠੀਕ ਆ, ਇਸ ਵਿੱਚ ਕੋਈ ਹਰਜ ਨਹੀਂ, ਤੇ ਸਭ ਤੋਂ ਪਹਿਲਾਂ ਤੂੰ ਤਨਵੀ ਨਾਲ ਵੀ ਗੱਲ ਕਰ, ਕਿਤੇ ਉਸ ਦੀ ਜ਼ਿੰਦਗੀ 'ਚ ਕੋਈ ਹੋਰ ਤਾਂ ਨਹੀਂ।" ਸਮਰ ਬੋਲਿਆ, "ਲੱਗਦਾ ਤਾਂ ਨਹੀਂ, ਪਰ ਫਿਰ ਵੀ ਤੂੰ ਇੱਕ ਵਾਰ ਉਸ ਨਾਲ ਖੁਦ ਹੀ ਗੱਲ ਕਰ।" ਮੈਂ ਕਿਹਾ, "ਹਾਂ, ਇਹ ਠੀਕ ਆ," ਤੇ ਤੈਅ ਕੀਤਾ ਕਿ ਜਲਦੀ ਮੈਂ ਉਸ ਨਾਲ ਖੁੱਲ੍ਹ ਕੇ ਗੱਲ ਕਰਾਂਗਾ। ਉਸ ਦਿਨ ਮੈਂ ਜਲਦੀ ਦਫ਼ਤਰ 'ਚ ਘਰ ਗਿਆ ਤਾਂ ਦੇਖਿਆ ਤਨਵੀ ਘਰ 'ਚ ਹੀ ਮੌਜੂਦ ਸੀ। ਉਸ ਦੇ ਹੱਥ 'ਚ ਕੁਝ ਫੁੱਲ ਤੇ ਕੁਝ ਖਾਣ ਪੀਣ ਦੀਆਂ ਚੀਜ਼ਾਂ ਸੀ। ਉਹ ਮੇਰੀ ਪਤਨੀ ਨਾਲ ਗੱਲ ਕਰ ਰਹੀ ਸੀ ਤੇ ਖੁਸ਼ੀ-ਖੁਸ਼ੀ ਬੈਠਕ 'ਚ ਬੈਠੀ ਸੀ। ਇੰਨੇ 'ਚ ਹੀ ਮੈਂ ਵੀ ਅੰਦਰ ਆਇਆ ਤਾਂ ਦੋਵੇਂ ਮੇਰੇ ਵੱਲ ਦੇਖਣ ਲੱਗੀਆਂ। ਮੈਂ ਮੁਸਕਰਾ ਕੇ ਕਿਹਾ, "ਗੁੱਡ ਈਵਨਿੰਗ ਡਾਕਟਰ ਸਾਹਿਬਾ।" ਉਹ ਬੋਲੀ, "ਸਾਹਿਬ, ਤੁਹਾਡੀ ਤਬੀਅਤ ਹੁਣ ਕਿੱਦਾਂ?" ਮੈਂ ਹਲਕੀ ਮੁਸਕਾਨ ਦੇ ਨਾਲ ਕਿਹਾ, "ਮੇਰਾ ਨਾਮ ਸਾਹਿਬ ਨਹੀਂ, ਮੇਰਾ ਨਾਮ ਅਮਨ ਆ ਤੇ ਤੂੰ ਮੈਨੂੰ ਅਮਨ ਕਹਿ ਸਕਦੀ ਆ।" ਮੇਰੀ ਪਤਨੀ ਨੇ ਮੇਰੇ ਹੱਥੋਂ ਬੈਗ ਲਿਆ ਤੇ ਅਸੀਂ ਡਰਾਇੰਗ ਰੂਮ 'ਚ ਬੈਠ ਗਏ। ਨੌਕਰਾਂ ਨੂੰ ਚਾਹ ਲਿਆਉਣ ਨੂੰ ਕਿਹਾ ਤਾਂ ਉਹ ਚਾਹ ਲੈ ਕੇ ਆਏ। ਅਸੀਂ ਸ਼ਾਮ ਦੀ ਚਾਹ ਇੱਕ ਸਾਥ ਹੀ ਪੀਤੀ।
ਮੈਂ ਲਗਾਤਾਰ ਤਨਵੀ ਨੂੰ ਹੀ ਦੇਖਦਾ ਰਿਹਾ। ਇਹ ਗੱਲ ਮੇਰੀ ਪਤਨੀ ਨੇ ਮਹਿਸੂਸ ਕਰ ਲਈ। ਜਦੋਂ ਤਨਵੀ ਘਰੋਂ ਚਲੀ ਗਈ ਤਾਂ ਮੈਂ ਆਰਾਮ ਨਾਲ ਕਰਨ ਦੇ ਲਈ ਕਮਰੇ ਵਿੱਚ ਗਿਆ। ਥੋੜ੍ਹੀ ਹੀ ਦੇਰ ਬਾਅਦ ਮੇਰੀ ਪਤਨੀ ਮੇਰੇ ਕੋਲ ਆਈ ਤੇ ਗੁੱਸੇ 'ਚ ਬੋਲੀ, ਤੁਸੀਂ ਡਾਕਟਰ ਨੂੰ ਇੱਦਾਂ ਦੇਖ ਰਹੇ ਸੀ ਜਿੱਦਾਂ ਪਤਾ ਨਹੀਂ ਤੁਹਾਡਾ ਉਹਨਾਂ ਨਾਲ ਕੀ ਰਿਸ਼ਤਾ, ਮੈਨੂੰ ਤਾਂ ਕਦੇ ਉਹਨਾਂ ਨਜ਼ਰਾਂ ਨਾਲ ਨਹੀਂ ਦੇਖਿਆ। ਮੈਂ ਕਿਹਾ, ਅਜਿਹੀ ਕੋਈ ਗੱਲ ਨਹੀਂ, ਤੇ ਪਾਸਾ ਬਦਲ ਕੇ ਸੌਂ ਗਿਆ। ਮੇਰੀ ਪਤਨੀ ਨਾਰਾਜ਼ ਲੱਗ ਰਹੀ ਸੀ। ਸਵੇਰੇ ਉੱਠਣ 'ਤੇ ਉਹ ਮੂੰਹ ਲਟਕਾਏ ਨਾਸ਼ਤੇ ਦੀ ਮੇਜ਼ 'ਤੇ ਬੈਠੀ। ਮੈਂ ਪੁੱਛਿਆ, ਹੁਣ ਤੈਨੂੰ ਕੀ ਹੋਇਆ? ਤਾਂ ਉਹ ਬੋਲੀ, ਸੱਚ-ਸੱਚ ਦੱਸੋ, ਤੁਸੀਂ ਤੇ ਤਨਵੀ ਦੇ ਵਿੱਚ ਕੀ ਰਿਸ਼ਤਾ? ਮੈਂ ਗਹਿਰਾ ਸਾਹ ਲੈ ਕੇ ਕਿਹਾ, ਦੇਖ, ਸਾਡੇ ਵਿੱਚ ਸਿਰਫ਼ ਆਪਣਾਪਣ ਤੇ ਦੋਸਤਾਨਾ, ਪਿਆਰ ਦਾ ਕੋਈ ਮਾਮਲਾ ਨਹੀਂ। ਮੇਰੀ ਪਤਨੀ ਲਾਲ ਪੀਲੀ ਹੋ ਕੇ ਬੋਲੀ, ਪਿਆਰ? ਜੋ ਸ਼ਾਇਦ ਸਿਰਫ਼ ਉਸਦੇ ਲਈ ਸੀ, ਮੇਰੇ ਲਈ ਤਾਂ ਕਦੇ ਹੈ ਹੀ ਨਹੀਂ। ਉਹ ਰੋਣ ਲੱਗੀ ਤੇ ਮੈਂ ਇਹ ਸਭ ਤੋਂ ਥੋੜ੍ਹਾ ਅੱਕ ਗਿਆ। ਮੈਂ ਕਿਹਾ, ਤੂੰ ਮੈਨੂੰ ਘਰ ਵਿੱਚ ਚੈਨ ਨਾਲ ਵੀ ਨਹੀਂ ਰਹਿਣ ਦਿੰਦੀ, ਤੂੰ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ ਆ। ਮੇਰੀ ਪਤਨੀ ਤੇ ਮੇਰੀ ਲੜਾਈ ਹੋ ਗਈ। ਮੈਂ ਗੁੱਸੇ ਵਿੱਚ ਦਫ਼ਤਰ ਚਲਾ ਗਿਆ। ਸ਼ਾਮ ਨੂੰ ਜਦੋਂ ਮੈਂ ਵਾਪਸ ਆਇਆ ਤਾਂ ਪਤਨੀ ਘਰ 'ਚ ਮੌਜੂਦ ਨਹੀਂ ਸੀ। ਮੈਂ ਲੰਮਾ ਸਾਹ ਲੈ ਕੇ ਦਿਲ ਦਾ ਬੋਝ ਹਲਕਾ ਹੋ ਗਿਆ। ਉਸ ਦੀ ਮੌਜੂਦਗੀ 'ਚ ਮੈਨੂੰ ਉਹ ਸਕੂਨ ਨਹੀਂ ਮਿਲਦਾ ਸੀ ਜੋ ਦਿਲ ਚਾਹੁੰਦਾ ਸੀ। ਸ਼ਾਇਦ ਇਹ ਇਸ ਲਈ ਸੀ ਕਿ ਦਿਲ ਦਾ ਪਿਆਰ ਅਜੇ ਤੱਕ ਪੂਰੀ ਤਰ੍ਹਾਂ ਨਹੀਂ ਹੋਇਆ ਸੀ। ਤਨਵੀ ਤੇ ਮੇਰੀ ਦੋਸਤੀ ਹੁਣ ਬਹੁਤ ਗਹਿਰੀ ਹੋ ਚੁੱਕੀ ਸੀ। ਉਹ ਅਕਸਰ ਸ਼ਾਮ ਨੂੰ ਮੇਰੇ ਘਰ ਆਉਂਦੀ। ਮੇਰੇ ਬੱਚਿਆਂ ਦੇ ਨਾਲ ਖੇਡਦੀ ਤੇ ਮਾਹੌਲ ਹਲਕਾ ਹੋ ਜਾਂਦਾ। ਮੇਰੀ ਪਤਨੀ ਨੂੰ ਗਏ ਹੋਏ 15 ਦਿਨ ਹੋ ਚੁੱਕੇ ਸੀ। ਉਹ ਆਪਣੇ ਪੇਕੇ ਗਈ ਸੀ, ਪਰ ਵਾਪਸ ਨਹੀਂ ਆਈ। ਮੇਰੇ ਦੋਸਤ ਸਮਰ ਨੇ ਕਿਹਾ, ਜਾ ਕੇ ਉਸ ਨੂੰ ਮਨਾ ਲਿਆ, ਪਰ ਮੈਂ ਸਾਫ਼ ਕਹਿ ਦਿੱਤਾ ਕਿ ਨਹੀਂ, ਮੈਂ ਨਹੀਂ ਜਾਵਾਂਗਾ। ਇੱਕ ਸ਼ਾਮ ਤਨਵੀ ਆਈ। ਮੈਂ ਦਫ਼ਤਰ ਤੋਂ ਵਾਪਸ ਆਇਆ ਤਾਂ ਉਹ ਮੇਰੇ ਬੱਚਿਆਂ ਨਾਲ ਖੇਡ ਰਹੀ ਸੀ। ਮੈਂ ਉਸਦੇ ਕੋਲ ਬੈਠ ਗਿਆ ਤੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕਿਹਾ, ਤਨਵੀ, ਮੈਂ ਤੈਨੂੰ ਕੁਝ ਪੁੱਛਣਾ ਚਾਹੁੰਦਾ ਕਿ ਤੇਰੀ ਜ਼ਿੰਦਗੀ ਵਿੱਚ ਕੋਈ ਅਜਿਹਾ ਇਨਸਾਨ ਆ ਜਿਸ ਨੂੰ ਤੂੰ ਪਿਆਰ ਕਰਦੀ ਆ? ਉਹ ਇੱਕ ਪਲ ਰੁਕੀ, ਫਿਰ ਮੁਸਕਰਾ ਕੇ ਬੋਲੀ, ਇਹ ਬਹੁਤ ਅਜੀਬ ਸਵਾਲ ਆ। ਪਹਿਲਾਂ ਤੁਸੀਂ ਦੱਸੋ, ਤੁਹਾਡੀ ਜ਼ਿੰਦਗੀ 'ਚ ਕੌਣ ਆ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ? ਉਦੋਂ ਹੀ ਮੈਂ ਜਵਾਬ ਦੇਵਾਂਗੀ। ਮੈਂ ਮੁਸਕਰਾ ਕੇ ਕਿਹਾ, ਨਹੀਂ, ਪਹਿਲਾ ਸਵਾਲ ਮੇਰਾ ਸੀ, ਤੂੰ ਦੱਸ। ਉਹ ਥੋੜ੍ਹਾ ਰੁਕੀ ਤੇ ਫਿਰ ਬੋਲੀ, ਹਾਂ, ਇੱਕ ਵਿਅਕਤੀ ਆ ਜਿਸ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਜਿਸ ਨੂੰ ਮੈਂ ਖੋ ਦਿੱਤਾ ਸੀ ਤੇ ਹੁਣ ਦੁਬਾਰਾ ਪਾ ਲਿਆ। ਹੁਣ ਮੈਂ ਉਸ ਨੂੰ ਕਦੇ ਨਹੀਂ ਖੋਣਾ ਚਾਹੁੰਦੀ। ਮੈਂ ਚੁੱਪ ਕਰਕੇ ਉਸ ਦੀਆਂ ਅੱਖਾਂ 'ਚ ਦੇਖਦਾ ਰਿਹਾ ਤੇ ਸਮਝ ਗਿਆ ਕਿ ਉਹ ਇਸ਼ਾਰਾ ਮੇਰੇ ਵੱਲ ਕਰ ਰਹੀ ਆ। ਫਿਰ ਉਹ ਬੋਲੀ, ਉਹ ਵਿਅਕਤੀ ਉਹੀ ਆ ਜਿਸ ਨੇ ਉਸ ਦਿਨ ਮੇਰੀ ਇੱਜ਼ਤ ਬਚਾਈ ਤੇ ਮੈਨੂੰ ਸਮਝਾਇਆ ਕਿ ਮੈਂ ਵਿਕਣ ਦੇ ਲਈ ਨਹੀਂ ਬਣੀ। ਬਸ ਉਸ ਦਿਨ ਤੋਂ ਉਹ ਮੇਰੇ ਦਿਲ 'ਚ ਵੱਸ ਗਿਆ। ਮੈਂ ਕਿਹਾ, ਮੈਨੂੰ ਵੀ ਉਹ ਪਲ ਅੱਜ ਤੱਕ ਨਹੀਂ ਭੁੱਲਿਆ, ਉਹ ਰਾਤ ਜਦੋਂ ਤੂੰ ਅਚਾਨਕ ਮੇਰੀ ਜ਼ਿੰਦਗੀ 'ਚ ਆਈ, ਜਿੱਦਾਂ ਹਨੇਰੇ 'ਚ ਚਮਕਦਾ ਹੋਇਆ ਚੰਦ ਹੋਵੇ। ਸ਼ਾਇਦ ਅਸੀਂ ਦੋਵਾਂ ਨੇ ਉਸ ਲਿਫਾਫੇ ਨੂੰ ਕਦੇ ਸਹੀ ਮਾਇਨੇ ਵਿੱਚ ਨਹੀਂ ਖੋਲ੍ਹਿਆ। ਮੈਂ ਕਿਹਾ, ਅੱਜ ਘਰ ਜਾ ਕੇ ਉਸ ਲਿਫਾਫੇ ਨੂੰ ਖੋਲ੍ਹਣਾ, ਸ਼ਾਇਦ ਤੈਨੂੰ ਅੰਦਾਜ਼ਾ ਹੋਵੇ ਕਿ ਉਸ ਵਿੱਚ ਆਖਰ ਕੀ ਸੀ। ਉਹ ਮੁਸਕਰਾਈ ਤੇ ਬੋਲੀ, ਹਾਂ, ਮੈਂ ਉਹ ਲਿਫਾਫਾ ਪੂਰੀ ਤਰ੍ਹਾਂ ਨਹੀਂ ਖੋਲ੍ਹਿਆ ਸੀ। ਅੱਜ ਵੀ ਉਸ ਵਿੱਚ ਅੱਧੀ ਰਕਮ ਆ ਜੋ ਤੁਸੀਂ ਮੈਨੂੰ ਦਿੱਤੀ ਸੀ। ਉਸ ਤੋਂ ਬਾਅਦ ਕਦੇ ਲੋੜ ਹੀ ਮਹਿਸੂਸ ਨਹੀਂ ਹੋਈ। ਇੰਨੇ ਵਿੱਚ ਉਸਦੇ ਫੋਨ ਦੀ ਘੰਟੀ ਵੱਜੀ। ਉਸਨੇ ਫੋਨ ਚੁੱਕਿਆ ਤੇ ਬੋਲੀ, ਮੈਨੂੰ ਜਾਣਾ ਹੋਵੇਗਾ, ਇਹ ਮੰਮੀ ਦਾ ਫੋਨ ਆ। ਮੈਂ ਨਿਮਰਤਾ ਨਾਲ ਕਿਹਾ, ਠੀਕ ਆ, ਤੂੰ ਜਾ ਸਕਦੀ ਆ, ਪਰ ਕਿਰਪਾ ਕਰਕੇ ਅੱਜ ਹੀ ਉਸ ਲਿਫ਼ਾਫ਼ੇ ਨੂੰ ਖੋਲ੍ਹ ਕੇ ਜ਼ਰੂਰ ਦੇਖੀਂ।" ਉਸ ਨੇ ਸਿਰ ਹਿਲਾਇਆ ਤੇ ਆਪਣੀ ਗੱਡੀ 'ਚ ਬੈਠ ਕੇ ਚਲੀ ਗਈ। ਮੈਂ ਉਸ ਨੂੰ ਗੇਟ ਤੱਕ ਛੱਡਣ ਗਿਆ ਤੇ ਫਿਰ ਕਮਰੇ 'ਚ ਵਾਪਸ ਆ ਕੇ ਪੈ ਗਿਆ। ਸ਼ਾਇਦ ਥਕਾਵਟ ਦੇ ਕਾਰਨ ਮੇਰੀ ਅੱਖ ਲੱਗ ਗਈ। ਕਰੀਬ 2 ਘੰਟਿਆਂ ਬਾਅਦ ਜਦੋਂ ਅੱਖ ਖੁੱਲ੍ਹੀ ਤਾਂ ਫ਼ੋਨ ਲਗਾਤਾਰ ਵੱਜ ਰਿਹਾ ਸੀ। ਸਕਰੀਨ 'ਤੇ ਦੇਖਿਆ ਤਾਂ ਲਗਾਤਾਰ ਲਗਭਗ 15 ਫ਼ੋਨ ਸੀ, ਜੋ ਇੱਕ ਹੀ ਨੰਬਰ ਤੋਂ ਆਏ ਸੀ। ਇਹ ਨੰਬਰ ਮੇਰੇ ਲਈ ਬਿਲਕੁਲ ਅਣਜਾਣ ਸੀ। ਮੈਂ ਫ਼ੋਨ ਕੀਤਾ। ਦੂਜੇ ਪਾਸਿਓਂ ਭਾਰੀ ਆਵਾਜ਼ ਆਈ, "ਅਸੀਂ ਹਸਪਤਾਲ ਤੋਂ ਬੋਲ ਰਹੇ ਹਾਂ। ਕੀ ਤੁਸੀਂ ਡਾਕਟਰ ਤਨਵੀ ਨੂੰ ਜਾਣਦੇ ਹੋ?" ਮੈਂ ਸੰਭਲ ਗਿਆ ਤੇ ਕਿਹਾ, "ਜੀ ਹਾਂ, ਕੀ ਹੋਇਆ?" ਉਹਨਾਂ ਨੇ ਦੱਸਿਆ ਕਿ ਉਹ ਬਹੁਤ ਗੰਭੀਰ ਸੜਕ ਦੁਰਘਟਨਾ ਦਾ ਸ਼ਿਕਾਰ ਹੋਈ ਆ। ਇਸ ਸਮੇਂ ਆਪਰੇਸ਼ਨ ਥੀਏਟਰ 'ਚ ਆ। ਕੀ ਤੁਸੀਂ ਤੁਰੰਤ ਹਸਪਤਾਲ ਪਹੁੰਚ ਸਕਦੇ ਹੋ? ਮੇਰੀ ਜਿੰਦ ਜਾਨ ਉਹ ਕਿਸੇ ਨੇ ਖਿੱਚ ਲਈ ਹੋਵੇ। ਮੈਂ ਬਿਨਾਂ ਕੁਝ ਸੋਚੇ ਫ਼ੋਨ ਕੱਟਿਆ, ਜੈਕਟ ਚੁੱਕੀ ਤੇ ਬਾਹਰ ਭੱਜਿਆ। ਡਰਾਈਵਰ ਨੇ ਤੁਰੰਤ ਗੱਡੀ ਕੱਢੀ। ਮੈਂ ਘਬਰਾ ਰਿਹਾ ਸੀ। ਹਰ ਪਲ ਬਸ ਇਹੀ ਪ੍ਰਾਰਥਨਾ ਸੀ ਕਿ ਉਹ ਠੀਕ ਹੋਵੇ। ਅੱਖਾਂ ਦੇ ਸਾਹਮਣੇ ਉਹੀ ਪਲ ਘੁੰਮ ਰਹੇ ਸੀ, ਜਦੋਂ ਉਹ ਹੱਸਦੀ ਹੋਈ ਮੇਰੇ ਬੱਚਿਆਂ ਦੇ ਨਾਲ ਖੇਡ ਰਹੀ ਸੀ। ਹਸਪਤਾਲ ਪਹੁੰਚਿਆ ਤਾਂ ਅੰਦਰ ਗਿਆ। ਰਿਸੈਪਸ਼ਨ 'ਤੇ ਪੁੱਛਿਆ ਤਾਂ ਪਤਾ ਦੱਸਿਆ ਗਿਆ ਕਿ ਉਹ ਹੁਣ ਵੀ ਆਪਰੇਸ਼ਨ ਥੀਏਟਰ 'ਚ ਆ ਤੇ ਹਾਲਤ ਬਹੁਤ ਗੰਭੀਰ ਆ। ਮੈਂ ਕੁਰਸੀ 'ਤੇ ਬੈਠ ਗਿਆ। ਹੱਥ ਦੁਆ ਦੇ ਲਈ ਉੱਪਰ ਉੱਠੇ, ਪਰ ਅੱਖਾਂ 'ਚ ਹੰਝੂ ਵਹਿਣ ਲੱਗੇ। ਮੈਂ ਕੁਰਸੀ 'ਤੇ ਬੈਠਾ ਕਦੇ ਦਰਵਾਜ਼ੇ ਵੱਲ ਦੇਖਦਾ, ਕਦੇ ਘੜੀ ਵੱਲ। ਸਮਾਂ ਜਿੱਦਾਂ ਰੁਕ ਗਿਆ ਸੀ। ਲਗਭਗ 2 ਘੰਟਿਆਂ ਬਾਅਦ ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਖੁੱਲ੍ਹਿਆ। ਇੱਕ ਡਾਕਟਰ ਬਾਹਰ ਆਇਆ। ਮੈਂ ਭੱਜ ਕੇ ਉਸ ਦੇ ਕੋਲ ਗਿਆ ਤੇ ਘਬਰਾਈ ਹੋਈ ਆਵਾਜ਼ 'ਚ ਪੁੱਛਿਆ, "ਤਨਵੀ ਕਿੱਦਾਂ?" ਉਸ ਨੇ ਗਹਿਰਾ ਸਾਹ ਲਿਆ ਤੇ ਕਿਹਾ, "ਅਸੀਂ ਪੂਰੀ ਕੋਸ਼ਿਸ਼ ਕੀਤੀ ਆ, ਪਰ ਉਸ ਦੀ ਹਾਲਤ ਹੁਣ ਵੀ ਬਹੁਤ ਜ਼ਿਆਦਾ ਗੰਭੀਰ ਆ। ਅਗਲੇ 24 ਘੰਟੇ ਬਹੁਤ ਹੀ ਅਹਿਮ ਆ। ਤੁਸੀਂ ਪ੍ਰਾਰਥਨਾ ਕਰੋ ਕਿ।" ਮੈਂ ਦੋਵੇਂ ਹੱਥਾਂ ਨਾਲ ਆਪਣਾ ਸਿਰ ਫੜ ਲਿਆ, ਜਿੱਦਾਂ ਜ਼ਮੀਨ ਮੇਰੇ ਪੈਰਾਂ ਥੱਲੋਂ ਖਿਸਕ ਗਈ ਹੋਵੇ। ਡਰਾਈਵਰ ਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਮੈਨੂੰ ਦਿਲਾਸਾ ਦਿੱਤਾ, ਪਰ ਮੈਂ ਬਸ ਇੱਕ ਹੀ ਸ਼ਬਦ ਦੁਹਰਾਉਂਦਾ ਰਿਹਾ, "ਨਹੀਂ ਤਨਵੀ, ਤੈਨੂੰ ਕੁਝ ਨਹੀਂ ਹੋ ਸਕਦਾ। ਤੂੰ ਤਾਂ ਕਿਹਾ ਸੀ ਕਿ ਤੂੰ ਮੈਨੂੰ ਫਿਰ ਕਦੇ ਖੋਹਣਾ ਨਹੀਂ ਚਾਹੁੰਦੀ। ਹੁਣ ਤੂੰ ਮੈਨੂੰ ਇੱਦਾਂ ਇਕੱਲਾ ਛੱਡ ਕੇ ਨਹੀਂ ਜਾ ਸਕਦੀ।" ਨਰਸ ਆਈ ਤੇ ਦੱਸਿਆ ਕਿ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ। ਮੈਂ ਇਜਾਜ਼ਤ ਲਈ ਤੇ ਅੰਦਰ ਗਿਆ। ਉਹ ਮਸ਼ੀਨਾਂ 'ਚ ਜਕੜੀ ਬੇਹੋਸ਼ ਪਈ ਸੀ। ਉਸ ਦੇ ਚਿਹਰੇ 'ਤੇ, ਜੋ ਹਮੇਸ਼ਾ ਜੀਵਨ ਨਾਲ ਭਰਪੂਰ ਲੱਗਦਾ ਸੀ, ਹੁਣ ਇੱਕ ਅਜੀਬ ਸ਼ਾਂਤੀ ਛਾਈ ਸੀ। ਮੈਂ ਉਸ ਦੇ ਨਾਲ ਵਾਲੀ ਕੁਰਸੀ 'ਤੇ ਬੈਠ ਗਿਆ ਤੇ ਉਸ ਦਾ ਹੱਥ ਫੜਿਆ। ਅੱਖਾਂ 'ਚ ਹੰਝੂ ਨਿਕਲੇ, ਬੁੱਲ੍ਹਾਂ 'ਤੇ ਬਸ ਇੱਕ ਹੀ ਪ੍ਰਾਰਥਨਾ ਸੀ ਕਿ ਹੇ ਰੱਬਾ, ਤੂੰ ਉਸ ਨੂੰ ਮੈਨੂੰ ਵਾਪਸ ਦੇ ਦੇ। ਇਹ ਮੇਰੀ ਪਹਿਲੀ ਤੇ ਆਖਰੀ ਪ੍ਰਾਰਥਨਾ ਸੀ। ਕੁਝ ਹੀ ਦੇਰ ਬਾਅਦ ਇੱਕ ਡਾਕਟਰ ਬਾਹਰ ਆਇਆ ਤੇ ਬੋਲਿਆ, "ਤਨਵੀ ਹੁਣ ਖ਼ਤਰੇ ਤੋਂ ਬਾਹਰ ਆ।" ਇਹ ਸੁਣ ਕੇ ਜਿੱਦਾਂ ਮੇਰੇ ਸਰੀਰ 'ਚ ਫਿਰ ਜਾਨ ਆ ਗਈ। ਮੈਂ ਹੰਝੂਆਂ ਨਾਲ ਭਰੀਆਂ ਅੱਖਾਂ ਦੇ ਨਾਲ ਡਰਾਈਵਰ ਨੂੰ ਗਲ ਨਾਲ ਲਾਇਆ ਤੇ ਆਪਣੀ ਖੁਸ਼ੀ ਛੁਪਾ ਲਈ। ਹਸਪਤਾਲ ਵਿੱਚ ਕਈ ਦਿਨ ਇੱਦਾਂ ਹੀ ਲੰਘੇ। ਹਰ ਪਲ ਤਨਵੀ ਦੀ ਸੇਵਾ 'ਚ ਮੈਂ ਲੱਗਿਆ ਰਿਹਾ। ਉਹ ਹੌਲੀ-ਹੌਲੀ ਠੀਕ ਹੁੰਦੀ ਗਈ ਤੇ ਆਖਰਕਾਰ ਪੂਰੀ ਤਰ੍ਹਾਂ ਠੀਕ ਹੋ ਗਈ। ਇਸ ਦੌਰਾਨ ਮੇਰੀ ਪਤਨੀ ਵੀ ਵਾਪਸ ਆ ਗਈ। ਮੈਂ ਇੱਕ ਰਾਤ ਹਿੰਮਤ ਕਰਕੇ ਉਸ ਨੂੰ ਖੁੱਲ੍ਹ ਕੇ ਦੱਸ ਦਿੱਤਾ। ਮੈਂ ਕਿਹਾ, "ਦੇਖ, ਮੈਂ ਤੈਨੂੰ ਹੁਣ ਹੋਰ ਧੋਖੇ 'ਚ ਨਹੀਂ ਰੱਖਣਾ ਚਾਹੁੰਦਾ। ਸੱਚ ਇਹ ਆ ਕਿ ਮੈਂ ਤਨਵੀ ਨਾਲ ਵਿਆਹ ਕਰਨਾ ਚਾਹੁੰਦਾ। ਉਸ ਦੇ ਬਿਨਾਂ ਮੇਰਾ ਜਿਉਣਾ ਮੁਸ਼ਕਲ ਮੁਮਕਿਨ ਨਹੀਂ ਆ। ਮੈਂ ਕਈ ਸਾਲਾਂ ਤੱਕ ਤੇਰਾ ਸਾਥ ਨਿਭਾਇਆ, ਪਰ ਹੁਣ ਮੇਰਾ ਜੀਵਨ ਦਾ ਫੈਸਲਾ ਇਹੀ ਆ ਕਿ ਤਨਵੀ ਮੇਰੀ ਜੀਵਨ ਸਾਥੀ ਬਣੇ। ਮੈਂ ਚਾਹੁੰਦਾ ਕਿ ਤੂੰ ਸ਼ਾਂਤੀ ਨਾਲ ਮੈਨੂੰ ਇਸ ਵਿਆਹ ਦੀ ਇਜਾਜ਼ਤ ਦੇ ਦੇਵੇਂ। ਪਰ ਇਸ ਦਾ ਨਤੀਜਾ ਉਹ ਨਹੀਂ ਹੋਇਆ ਜਿੱਦਾਂ ਮੈਂ ਸੋਚਿਆ ਸੀ। ਮੇਰੀ ਪਤਨੀ ਨੇ ਮੇਰੀ ਗੱਲ ਸੁਣੀ ਤੇ ਬਿਨਾਂ ਕੁਝ ਬੋਲੇ ਕਮਰੇ 'ਚ ਚਲੀ ਗਈ। ਕੁਝ ਦਿਨਾਂ ਬਾਅਦ ਉਸਨੇ ਮੈਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ। ਮੇਰੀ ਬਿਮਾਰੀ ਦੇ ਦੌਰਾਨ ਉਸਨੇ ਮੇਰੀ ਸਾਰੀ ਸੰਪਤੀ ਆਪਣੇ ਨਾਮ ਕਰ ਲਈ ਤੇ ਮੈਨੂੰ ਘਰੋਂ ਕੱਢ ਦਿੱਤਾ। ਉਹ ਘਰ ਜਿਸ ਨੂੰ ਕਦੇ ਮੈਂ ਬਣਾਇਆ ਸੀ, ਅੱਜ ਮੇਰੇ ਲਈ ਬੇਗਾਨਾ ਹੋ ਚੁੱਕਿਆ ਸੀ। ਮੈਂ ਦਰ-ਦਰ ਭਟਕਣ ਲੱਗਿਆ। ਕਿੱਥੇ ਜਾਵਾਂ, ਕਿਸ ਦੇ ਕੋਲ ਜਾਵਾਂ? ਤਨਵੀ ਦੇ ਕੋਲ ਜਾਣ ਦੀ ਹਿੰਮਤ ਵੀ ਨਹੀਂ ਸੀ। ਇੱਕ ਸਮੇਂ ਦਾ ਵੱਡਾ ਵਪਾਰੀ ਅੱਜ ਭਿਖਾਰੀ ਵਰਗੇ ਹਾਲਾਤਾਂ 'ਚ ਸੀ। ਇੱਕ ਕੰਬਲ ਲੈ ਕੇ ਸੜਕ ਦੇ ਕਿਨਾਰੇ ਬੈਠ ਗਿਆ ਤੇ ਮੇਰੇ ਕੋਲ ਖਾਣ ਨੂੰ ਕੁਝ ਨਹੀਂ ਸੀ, ਰਹਿਣ ਨੂੰ ਵੀ ਕੋਈ ਜਗ੍ਹਾ ਨਹੀਂ ਸੀ। ਤਲਾਕ ਦੇ ਫੈਸਲੇ ਦੇ ਨਾਲ ਉਸਨੇ ਅਦਾਲਤ ਦੇ ਜ਼ਰੀਏ ਮੇਰੇ ਤੋਂ ਮੇਰੀ ਹਰ ਚੀਜ਼ ਖੋਹ ਲਈ। ਇੱਥੋਂ ਤੱਕ ਕਿ ਉਹ ਕਲਮ ਵੀ ਜੋ ਮੈਂ ਹਮੇਸ਼ਾ ਜੇਬ 'ਚ ਰੱਖਦਾ ਸੀ, ਹੁਣ ਉਸਦੀ ਮਲਕੀਅਤ ਬਣ ਚੁੱਕੀ ਸੀ। ਮੇਰੇ ਬੱਚੇ ਵੀ ਮੇਰੇ ਤੋਂ ਖੋਹ ਲਏ ਗਏ। ਮੈਨੂੰ ਅੰਦਾਜ਼ਾ ਨਹੀਂ ਸੀ ਕਿ ਭਰੋਸਾ ਕਰਨ ਦਾ ਨਤੀਜਾ ਇੰਨਾ ਭਿਆਨਕ ਹੋਵੇਗਾ। ਤਨਵੀ ਨਾਲ ਮੇਰਾ ਸੰਪਰਕ ਵੀ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਇੱਕ ਸਾਲ ਲੰਘ ਗਿਆ। ਮੇਰੀ ਦਾੜ੍ਹੀ ਵੱਡੀ ਹੋ ਚੁੱਕੀ ਸੀ। ਕਮਜ਼ੋਰੀ ਤੇ ਭੁੱਖ ਨੇ ਮੈਨੂੰ ਦੁਬਾਰਾ ਬਿਮਾਰ ਕਰ ਦਿੱਤਾ। ਹੁਣ ਸੜਕ ਹੀ ਮੇਰਾ ਘਰ ਤੇ ਫੁੱਟਪਾਥ ਮੇਰਾ ਬਿਸਤਰਾ। ਕਦੇ ਮਜ਼ਦੂਰੀ ਮਿਲ ਜਾਂਦੀ ਤਾਂ ਕਰਦਾ, ਨਹੀਂ ਤਾਂ ਮੰਗ ਕੇ ਗੁਜ਼ਾਰਾ ਕਰਦਾ ਤੇ ਰਾਤ ਨੂੰ ਫੁੱਟਪਾਥ 'ਤੇ ਸੌਂਦਾ। ਇੱਕ ਸਾਲ ਦੀ ਦਰ-ਬਦਰ ਜ਼ਿੰਦਗੀ ਨੇ ਮੈਨੂੰ ਅੰਦਰ ਤੱਕ ਤੋੜ ਦਿੱਤਾ। ਉਹੀ ਇਨਸਾਨ ਜੋ ਕਦੇ ਕਰੋੜਾਂ ਦਾ ਮਾਲਕ ਸੀ, ਅੱਜ ਚੁੱਪ ਕਰਕੇ ਫੁੱਟਪਾਥ 'ਤੇ ਬੈਠਾ ਰਹਿੰਦਾ ਸੀ। ਲੋਕ ਲੰਘਦੇ ਤਾਂ ਕਦੇ ਤਰਸ ਭਰੀਆਂ ਨਜ਼ਰਾਂ ਨਾਲ ਦੇਖਦੇ ਤਾਂ ਕੋਈ ਨਫ਼ਰਤ ਨਾਲ। ਮੈਂ ਆਪਣੀਆਂ ਅੱਖਾਂ ਝੁਕਾ ਲੈਂਦਾ। ਭੁੱਖ ਨੇ ਮੇਰੇ ਸਰੀਰ ਨੂੰ ਹੱਡੀਆਂ ਦਾ ਢਾਂਚਾ ਬਣਾ ਦਿੱਤਾ ਸੀ। ਕੱਪੜੇ ਗੰਦੇ ਤੇ ਫਟੇ ਹੋਏ ਸੀ, ਜਿੱਦਾਂ ਕੋਈ ਪੁਰਾਣੀ ਚਾਦਰ ਹੋਵੇ। ਸਾਹ ਵੀ ਹੁਣ ਬੋਝ ਲੱਗਣ ਲੱਗੇ। ਇੱਕ ਦਿਨ ਸ਼ਾਮ ਦੇ ਸਮੇਂ ਮੀਂਹ ਪੈਣ ਲੱਗਿਆ। ਮੈਂ ਇੱਕ ਟੁੱਟੀ ਹੋਈ ਛੱਤ ਦੇ ਥੱਲੇ ਬੈਠ ਗਿਆ। ਉਦੋਂ ਹੀ ਇੱਕ ਗੱਡੀ ਆ ਕੇ ਰੁਕੀ। ਮੈਂ ਸਿਰ ਚੁੱਕਿਆ ਤਾਂ ਦੇਖਿਆ ਇੱਕ ਜਾਣੀ ਪਹਿਚਾਣੀ ਸ਼ਕਲ ਸਾਹਮਣੇ ਸੀ। ਮੈਂ ਪਹਿਚਾਨਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਮੇਰੇ ਕੋਲ ਆਈ ਤੇ ਝੁੱਕ ਕੇ ਬੋਲੀ, "ਅਮਨ, ਇਹ ਤੁਸੀਂ ਹੋ?" ਉਹ ਤਨਵੀ ਸੀ। ਮੈਂ ਬਸ ਹੈਰਾਨ ਹੋ ਗਿਆ। ਅੱਖਾਂ 'ਚ ਹੰਝੂ ਆ ਗਏ। ਮੈਂ ਕੁਝ ਬੋਲ ਨਾ ਸਕਿਆ। ਉਹ ਗੋਡਿਆਂ ਦੇ ਭਾਰ ਬੈਠ ਗਈ ਤੇ ਬੋਲੀ, "ਦੇਖੋ, ਇਹ ਕੀ ਹਾਲ ਬਣਾ ਲਿਆ ਤੁਸੀਂ?" ਮੈਂ ਟੁੱਟੀ ਹੋਈ ਆਵਾਜ਼ ਵਿੱਚ ਕਿਹਾ, "ਕੀ ਕਰਾਂ ਤਨਵੀ, ਸਾਰਿਆਂ ਨੇ ਮੈਨੂੰ ਛੱਡ ਦਿੱਤਾ, ਸਭ ਕੁਝ ਖੋਹ ਲਿਆ। ਹੁਣ ਬਸ ਇਹੀ ਬਚਿਆ।" ਤਨਵੀ ਦੀਆਂ ਅੱਖਾਂ ਨਮ ਹੋ ਗਈਆਂ। ਉਸਨੇ ਤੁਰੰਤ ਡਰਾਈਵਰ ਨੂੰ ਬੁਲਾਇਆ ਤੇ ਕਿਹਾ, "ਇਹਨਾਂ ਨੂੰ ਗੱਡੀ 'ਚ ਬਿਠਾਓ।" ਫਿਰ ਮੈਨੂੰ ਸਹਾਰਾ ਦੇ ਕੇ ਗੱਡੀ 'ਚ ਬਿਠਾ ਦਿੱਤਾ। ਮੈਂ ਲਗਾਤਾਰ ਰੋ ਰਿਹਾ ਸੀ ਤੇ ਉਹ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਤੁਸੀਂ ਇਕੱਲੇ ਨਹੀਂ ਹੋ ਅਮਨ, ਮੈਂ ਹਾਂ ਨਾ। ਗੱਡੀ ਇੱਕ ਬੰਗਲੇ ਦੇ ਸਾਹਮਣੇ ਰੁਕੀ। ਤਨਵੀ ਮੈਨੂੰ ਅੰਦਰ ਲੈ ਗਈ। ਨੌਕਰ ਭੱਜੇ ਤੇ ਮੇਰੇ ਲਈ ਸਾਫ਼ ਕੱਪੜੇ ਤੇ ਖਾਣਾ ਲੈ ਕੇ ਆਏ। ਉਹ ਮੇਰੇ ਸਾਹਮਣੇ ਬੈਠੀ ਤੇ ਬੋਲੀ, "ਅਮਨ, ਹੁਣ ਤੁਸੀਂ ਮੇਰੀ ਜ਼ਿੰਦਗੀ ਹੋ। ਜਿੱਦਾਂ ਤੁਸੀਂ ਕਈ ਸਾਲ ਪਹਿਲਾਂ ਮੇਰਾ ਹੱਥ ਫੜਿਆ ਸੀ, ਹੁਣ ਮੇਰੀ ਵਾਰੀ ਆ ਤੁਹਾਨੂੰ ਸੰਭਾਲਣ ਦੀ।" ਤਨਵੀ ਮੈਨੂੰ ਸਹਾਰਾ ਦੇ ਕੇ ਇੱਕ ਵੱਡੇ ਹਾਲ 'ਚ ਲੈ ਗਈ, ਜਿੱਥੇ ਉਸਦੀ ਮਾਂ ਸੀ ਮੌਜੂਦ। ਉਸਦੀ ਮਾਂ ਨੇ ਮੇਰੇ ਕੋਲ ਆ ਕੇ ਕਿਹਾ, "ਪੁੱਤ, ਇਹ ਉਹੀ ਇਨਸਾਨ ਆ ਜਿਨ੍ਹਾਂ ਨੇ ਕਈ ਸਾਲ ਪਹਿਲਾਂ ਸਾਡੀ ਜਾਨ ਬਚਾਈ। ਮੈਂ ਇਹਨਾਂ ਨੂੰ ਛੱਡਣ ਵਾਲੀ ਨਹੀਂ ਆ। ਮੈਂ ਕਿਹਾ, "ਮਾਤਾ ਜੀ, ਮੈਂ ਉਹੀ ਬਦਨਸੀਬ ਇਨਸਾਨ ਆ ਜਿਸ ਤੋਂ ਸਭ ਕੁਝ ਖੋਹ ਲਿਆ ਗਿਆ।" ਤਨਵੀ ਦੀ ਮਾਂ ਨੇ ਮੇਰਾ ਸਿਰ ਸਹਿਲਾਉਂਦੇ ਹੋਏ ਕਿਹਾ, "ਪੁੱਤ, ਬਦਨਸੀਬੀ ਉਹ ਨਹੀਂ ਹੁੰਦੀ ਜੋ ਇਨਸਾਨ ਨੂੰ ਤੋੜ ਦੇਵੇ, ਸਗੋਂ ਉਹ ਹੁੰਦੀ ਆ ਜੋ ਉਸ ਨੂੰ ਉੱਠਣ ਨਾ ਦੇਵੇ। ਤੂੰ ਅਜੇ ਜਿਉਂਦਾ, ਇਸ ਦਾ ਮਤਲਬ ਆ ਰੱਬ ਨੇ ਤੇਰੇ ਲਈ ਕੁਝ ਸੋਚਿਆ।" ਤਨਵੀ ਨੇ ਨੌਕਰ ਨੂੰ ਕਿਹਾ ਕਿ ਇਹਨਾਂ ਦੇ ਲਈ ਖਾਣਾ ਲਿਆਓ ਤੇ ਮੈਂ ਕੁਰਸੀ 'ਤੇ ਬੈਠ ਗਿਆ। ਤਨਵੀ ਦੀ ਮਾਂ ਮੇਰੇ ਕੋਲ ਬੈਠ ਗਈ ਤੇ ਬੋਲੀ, "ਪੁੱਤ, ਇਹ ਘਰ ਤੇਰਾ ਏ। ਜਦੋਂ ਤੱਕ ਸਾਹ ਚੱਲ ਰਹੇ ਆ, ਤੂੰ ਇਕੱਲਾ ਨਹੀਂ ਆ।" ਮੈਂ ਤਨਵੀ ਨੂੰ ਦੇਖਿਆ, ਉਸ ਦੀਆਂ ਅੱਖਾਂ 'ਚ ਉਹੀ ਸੱਚਾਈ ਸੀ ਜੋ ਕਈ ਸਾਲ ਪਹਿਲਾਂ ਮੈਂ ਦੇਖੀ ਸੀ। ਦਿਲ ਭਾਰੀ ਸੀ, ਪਰ ਪਹਿਲੀ ਵਾਰ ਉਮੀਦ ਦੀ ਇੱਕ ਕਿਰਨ ਦਿਖਾਈ ਦਿੱਤੀ। ਸ਼ਾਇਦ ਮੇਰੀ ਜ਼ਿੰਦਗੀ ਅਜੇ ਖ਼ਤਮ ਨਹੀਂ ਹੋਈ। ਤਨਵੀ ਨੇ ਸ਼ਾਂਤੀ ਤੋੜਦੇ ਹੋਏ ਕਿਹਾ, "ਅਮਨ, ਹੁਣ ਤੁਹਾਨੂੰ ਹੋਰ ਦੁੱਖ ਸਹਿਣ ਦੀ ਲੋੜ ਨਹੀਂ।" ਮੈਂ ਦੇਖਿਆ ਕਿ ਉਹ ਆਪਣੀ ਮਾਂ ਦੇ ਨਾਲ ਵੀ ਸਭ ਤੈਅ ਕਰ ਚੁੱਕੀ ਸੀ। "ਅੱਜ ਤੋਂ 2 ਦਿਨਾਂ ਬਾਅਦ ਸਾਡਾ ਵਿਆਹ ਏ," ਤਨਵੀ ਨੇ ਕਿਹਾ। ਮੈਂ ਹੈਰਾਨ ਹੋ ਕੇ ਬੋਲਿਆ, "ਇੰਨਾ ਜਲਦੀ ਕਿੱਦਾਂ ਮੁਮਕਿਨ?" ਉਹ ਮੁਸਕਰਾਈ, "ਜਦੋਂ ਦਿਲ ਦਾ ਫੈਸਲਾ ਪੱਕਾ ਹੋਵੇ ਤਾਂ ਦੇਰ ਕਿਉਂ ਕਰਨੀ? ਤੁਸੀਂ ਬਹੁਤ ਸਮਾਂ ਮੇਰਾ ਸਾਥ ਦਿੱਤਾ, ਹੁਣ ਮੈਂ ਤੁਹਾਨੂੰ ਜ਼ਿੰਦਗੀ ਭਰ ਦਾ ਸਹਾਰਾ ਦੇਣਾ ਚਾਹੁੰਦੀ ਹਾਂ। ਮੈਂ ਨਜ਼ਰਾਂ ਝੁਕਾ ਲਈਆਂ ਤੇ ਦਿਲ ਦੇ ਅੰਦਰ ਇੱਕ ਅਜੀਬ ਸਕੂਨ ਮਹਿਸੂਸ ਕੀਤਾ। ਕਈ ਸਾਲ ਭਟਕਣ ਤੋਂ ਬਾਅਦ ਜਿੱਦਾਂ ਹੁਣ ਸਮਾਂ ਰੁਕ ਗਿਆ ਸੀ। 2 ਦਿਨਾਂ ਬਾਅਦ ਸਾਡਾ ਵਿਆਹ ਹੋਇਆ। ਮੰਦਰ 'ਚ ਪੰਡਤ ਜੀ ਦੇ ਸਾਹਮਣੇ ਸਾਰੀਆਂ ਰਸਮਾਂ ਪੂਰੀਆਂ ਹੋਈਆਂ। ਮੈਂ ਤਨਵੀ ਨਾਲ ਵਿਆਹ ਕਰ ਲਿਆ। ਕਈ ਸਾਲਾਂ ਦੀ ਪਿਆਸ ਬੁਝ ਗਈ। ਮੈਂ ਖੋਇਆ ਹੋਇਆ ਸਭ ਕੁਝ ਫਿਰ ਦੁਬਾਰਾ ਪਾ ਲਿਆ। ਤਨਵੀ ਸਿਰਫ਼ ਮੇਰੀ ਪਤਨੀ ਨਹੀਂ, ਸਗੋਂ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਸੀ। ਉਸ ਦੇ ਹੌਸਲੇ ਤੇ ਸਾਥ ਨੇ ਮੈਨੂੰ ਉਹ ਹਿੰਮਤ ਦਿੱਤੀ ਜੋ ਮੈਂ ਕਈ ਸਾਲਾਂ ਤੋਂ ਖੋ ਦਿੱਤੀ ਸੀ। ਮੈਂ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋਇਆ। ਤਨਵੀ ਹਰ ਕਦਮ 'ਤੇ ਮੇਰੇ ਨਾਲ ਸੀ। ਹੌਲੀ-ਹੌਲੀ ਮੇਰਾ ਵਪਾਰ ਵਧਣ ਲੱਗਿਆ ਤੇ ਲੋਕ ਮੈਨੂੰ ਫਿਰ ਦੁਬਾਰਾ ਪਹਿਚਾਣਨ ਲੱਗੇ। ਪਰ ਇਸ ਵਾਰ ਫਰਕ ਇਹ ਸੀ ਕਿ ਹੁਣ ਮੇਰੇ ਕੋਲ ਜੋ ਵੀ ਸੀ, ਉਹ ਤਨਵੀ ਦੇ ਪਿਆਰ ਤੇ ਭਰੋਸੇ ਦੀ ਨੀਂਹ 'ਤੇ ਖੜ੍ਹਾ ਸੀ। ਮੈਂ ਠਾਣ ਲਿਆ ਸੀ ਕਿ ਹੁਣ ਕੋਈ ਹੰਕਾਰ ਨਹੀਂ ਕਰਾਂਗਾ ਤੇ ਨਾ ਹੀ ਕਿਸੇ ਦਾ ਦਿਲ ਦੁਖਾਵਾਂਗਾ। ਮੈਂ ਦੁਬਾਰਾ ਆਪਣੇ ਵਪਾਰ ਨੂੰ ਖੜ੍ਹਾ ਕਰ ਚੁੱਕਿਆ ਸੀ। ਉਹੀ ਕਾਰੋਬਾਰ ਜੋ ਇੱਕ ਸਮੇਂ ਮੇਰੇ ਤੋਂ ਖੋਹ ਲਿਆ ਗਿਆ ਸੀ, ਅੱਜ ਫਿਰ ਮੇਰੇ ਹੱਥਾਂ 'ਚ ਸੀ ਤੇ ਇਹ ਸਭ ਸਿਰਫ਼ ਤੇ ਸਿਰਫ਼ ਤਨਵੀ ਦੇ ਕਾਰਨ ਸੀ। ਉਸ ਨੇ ਹਰ ਮੋੜ 'ਤੇ ਮੇਰਾ ਸਾਥ ਦਿੱਤਾ। ਹਰ ਫੈਸਲਾ ਲੈਣ ਤੋਂ ਪਹਿਲਾਂ ਮੇਰਾ ਹੌਸਲਾ ਵਧਾਇਆ ਤੇ ਮੈਨੂੰ ਯਾਦ ਦਿਵਾਇਆ ਕਿ ਮੈਂ ਹਾਰ ਮੰਨਣ ਵਾਲਿਆਂ ਦੇ ਲਈ ਨਹੀਂ ਬਣਿਆ। ਤਨਵੀ ਨੇ ਮੇਰਾ ਹੱਥ ਸਿਰਫ਼ ਵਿਆਹ ਦੇ ਦਿਨ ਨਹੀਂ ਫੜਿਆ ਸੀ, ਸਗੋਂ ਹਰ ਮੁਸ਼ਕਲ ਘੜੀ 'ਚ ਮੇਰਾ ਸਹਾਰਾ ਬਣੀ ਸੀ। ਜੇਕਰ ਉਹ ਨਾ ਹੁੰਦੀ ਤਾਂ ਮੈਂ ਕਦੇ ਦੁਬਾਰਾ ਖੜ੍ਹ ਨਾ ਪਾਉਂਦਾ। ਹੁਣ ਮੇਰਾ ਨਾਮ ਫਿਰ ਦੁਬਾਰਾ ਵੱਡੇ ਵਪਾਰੀਆਂ 'ਚ ਲਿਆ ਜਾਣ ਲੱਗਿਆ, ਪਰ ਇਸ ਵਾਰ ਇਹ ਸਭ ਹੰਕਾਰ ਨਹੀਂ, ਸਗੋਂ ਪਿਆਰ ਦਾ ਭਾਵ ਸੀ। ਮੈਨੂੰ ਪੂਰਾ ਯਕੀਨ ਸੀ ਕਿ ਇਹ ਸਫਲਤਾ ਤਨਵੀ ਦੇ ਵਿਸ਼ਵਾਸ ਦਾ ਹੀ ਨਤੀਜਾ। ਸਮਾਂ ਲੰਘਦਾ ਗਿਆ। ਮੇਰਾ ਕਾਰੋਬਾਰ ਪਹਿਲਾਂ ਨਾਲੋਂ ਜ਼ਿਆਦਾ ਫੈਲ ਗਿਆ ਤੇ ਉਹਨਾਂ ਲੋਕਾਂ ਦਾ ਕਰਜ਼ਾ ਚੁਕਾਇਆ ਜਿਨ੍ਹਾਂ ਦੇ ਨਾਲ ਕਦੇ ਨਾਇਨਸਾਫ਼ੀ ਹੋਈ ਸੀ। ਤਨਵੀ ਨੇ ਮੇਰਾ ਸਾਥ ਕਦੇ ਨਹੀਂ ਛੱਡਿਆ। ਉਹ ਹਰ ਦਿਨ ਮੇਰੇ ਲਈ ਹੌਸਲੇ ਦਾ ਦੂਜਾ ਨਾਮ ਬਣੀ ਰਹੀ ਤੇ ਮੈਂ ਆਪਣੇ ਬੱਚਿਆਂ ਨੂੰ ਵੀ ਦੁਬਾਰਾ ਸੰਪਰਕ ਕੀਤਾ ਤੇ ਉਹਨਾਂ ਦੀ ਪਰਵਰਿਸ਼ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ। ਹੌਲੀ-ਹੌਲੀ ਪੁਰਾਣੇ ਜ਼ਖ਼ਮ ਭਰਨ ਲੱਗੇ। ਇੱਕ ਦਿਨ ਮੈਂ ਤਨਵੀ ਨੂੰ ਕਿਹਾ, "ਜੇਕਰ ਤੂੰ ਨਾ ਹੁੰਦੀ ਤਾਂ ਸ਼ਾਇਦ ਮੈਂ ਕਦੇ ਫਿਰ ਦੁਬਾਰਾ ਕੁਝ ਨਹੀਂ ਬਣ ਪਾਉਂਦਾ।" ਉਹ ਮੁਸਕਰਾਈ ਤੇ ਬੋਲੀ, "ਅਮਨ, ਇਹ ਸਭ ਤੁਹਾਡੇ ਹੌਸਲੇ ਦਾ ਨਤੀਜਾ। ਮੈਂ ਤਾਂ ਬਸ ਤੁਹਾਨੂੰ ਉਹ ਰਸਤਾ ਦਿਖਾਇਆ ਜੋ ਤੁਸੀਂ ਕਦੇ ਭੁੱਲ ਗਏ ਸੀ।" ਮੈਂ ਉਸਦੇ ਪੈਰਾਂ ਨੂੰ ਛੂਹ ਕੇ ਕਿਹਾ, "ਇਹ ਮੇਰਾ ਵਾਅਦਾ ਏ ਕਿ ਹੁਣ ਮੈਂ ਆਪਣੀ ਜ਼ਿੰਦਗੀ ਦਾ ਹਰ ਪਲ ਤੇਰੇ ਨਾਮ ਕਰਾਂਗਾ।" ਕੁਝ ਹੀ ਸਮੇਂ ਬਾਅਦ ਤਨਵੀ ਪ੍ਰੈਗਨੈਂਟ ਹੋ ਗਈ ਤੇ ਇਹ ਖ਼ਬਰ ਸਾਡੇ ਲਈ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ। ਜਿੱਦਾਂ ਸਾਡੀ ਦੁਨੀਆ ਹੁਣ ਪੂਰੀ ਹੋ ਗਈ ਹੋਵੇ। ਮੈਂ ਹਰ ਸਮੇਂ ਉਸ ਦਾ ਖਿਆਲ ਰੱਖਣ ਲੱਗਿਆ। ਵਪਾਰ ਦੇ ਨਾਲ-ਨਾਲ ਹੁਣ ਮੇਰਾ ਪੂਰਾ ਧਿਆਨ ਸਿਰਫ਼ ਤਨਵੀ 'ਤੇ ਸੀ। ਉਹ ਵੀ ਹਰ ਪਲ ਮੁਸਕਰਾਉਂਦੀ ਰਹਿੰਦੀ ਤੇ ਕਹਿੰਦੀ ਕਿ ਇਹ ਸਭ ਤੁਹਾਡੀਆਂ ਦੁਆਵਾਂ ਦਾ ਫਲ ਆ। ਇਸ ਦੌਰਾਨ ਇੱਕ ਦਿਨ ਇੱਕ ਖ਼ਬਰ ਆਈ ਕਿ ਤਨਵੀ ਦੀ ਮਾਂ ਇਸ ਦੁਨੀਆ ਤੋਂ ਵਿਦਾ ਹੋ ਗਈ। ਇਹ ਸੁਣ ਕੇ ਤਨਵੀ ਟੁੱਟ ਗਈ ਤੇ ਮੈਂ ਉਸ ਨੂੰ ਸਹਾਰਾ ਦਿੱਤਾ ਤੇ ਕਿਹਾ ਕਿ ਮਾਂ ਅੱਜ ਵੀ ਸਾਡੇ ਨਾਲ ਆ, ਉਹ ਤੇਰੇ ਆਉਣ ਵਾਲੇ ਬੱਚੇ ਵਿੱਚ ਜਿਉਂਦੀ ਰਹੇਗੀ। ਅਸੀਂ ਮਿਲ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਤੇ ਦਿਲ ਤੋਂ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ। ਤਨਵੀ ਦੀਆਂ ਅੱਖਾਂ 'ਚ ਹੰਝੂ ਸੀ, ਪਰ ਉਹ ਬੋਲੀ, ਹੁਣ ਮਾਂ ਦੀ ਆਖਰੀ ਇੱਛਾ ਇਹੀ ਹੋਵੇਗੀ ਕਿ ਮੈਂ ਆਪਣੇ ਬੱਚੇ ਦੇ ਲਈ ਮਜ਼ਬੂਤ ਬਣਾਂ। ਤਨਵੀ ਦੀ ਮਾਂ ਦੇ ਜਾਣ ਤੋਂ ਬਾਅਦ ਅਸੀਂ ਦੋਵੇਂ ਹੋਰ ਵੀ ਕਰੀਬ ਆ ਗਏ। ਮੈਂ ਹਰ ਪਲ ਤਨਵੀ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕਰਦਾ। ਉਹ ਕਹਿੰਦੀ ਸੀ ਕਿ ਮਾਂ ਚਾਹੁੰਦੀ ਸੀ ਕਿ ਉਹਨਾਂ ਦਾ ਦੋਹਤਾ ਇੱਕ ਸੁਖੀ ਜੀਵਨ ਬਤੀਤ ਕਰੇ ਤੇ ਅਸੀਂ ਉਸ ਨੂੰ ਉਹ ਸਭ ਦੇਵਾਂਗੇ ਜੋ ਮਾਂ ਨੇ ਆਪਣੇ ਸੁਪਨਿਆਂ 'ਚ ਦੇਖਿਆ ਸੀ। ਮੈਂ ਵਾਅਦਾ ਕੀਤਾ ਕਿ ਸਾਡਾ ਆਉਣ ਵਾਲਾ ਬੱਚਾ ਹਰ ਕਮੀ ਤੋਂ ਮੁਕਤ ਜੀਵਨ ਬਿਤਾਵੇਗਾ। ਸਮਾਂ ਲੰਘਦਾ ਗਿਆ। ਤਨਵੀ ਦੀ ਤਬੀਅਤ ਦਿਨ ਪ੍ਰਤੀ ਦਿਨ ਨਾਜ਼ੁਕ ਹੁੰਦੀ ਜਾ ਰਹੀ ਸੀ, ਪਰ ਉਹ ਹਮੇਸ਼ਾ ਮੁਸਕਰਾਉਣ ਦੀ ਕੋਸ਼ਿਸ਼ ਕਰਦੀ। ਉਹ ਅਕਸਰ ਮੇਰਾ ਹੱਥ ਫੜ ਕੇ ਕਹਿੰਦੀ ਕਿ ਅਮਨ, ਜੇਕਰ ਮੇਰੇ ਨਾਲ ਕਦੇ ਕੁਝ ਹੋ ਗਿਆ ਤਾਂ ਮੇਰਾ ਬੱਚਾ ਤੁਹਾਡੇ ਸਹਾਰੇ ਹੀ ਜੀਵੇਗਾ। ਮੈਂ ਉਸ ਦੀ ਗੱਲ ਸੁਣਦੇ ਹੀ ਸਖਤੀ ਨਾਲ ਕਹਿੰਦਾ, ਅਜਿਹੀਆਂ ਗੱਲਾਂ ਨਾ ਕਰ, ਤੈਨੂੰ ਤੇ ਸਾਡੇ ਬੱਚੇ ਨੂੰ ਕੁਝ ਨਹੀਂ ਹੋਵੇਗਾ, ਰੱਬ ਸਭ ਠੀਕ ਕਰਨਗੇ। ਇਸ ਦੌਰਾਨ ਮੈਨੂੰ ਇੱਕ ਖ਼ਬਰ ਮਿਲੀ ਕਿ ਮੇਰੀ ਪਹਿਲੀ ਪਤਨੀ ਨੇ ਦੂਜਾ ਵਿਆਹ ਕਰ ਲਿਆ। ਇਹ ਸੁਣ ਕੇ ਦਿਲ ਵਿੱਚ ਇੱਕ ਪਲ ਦੇ ਲਈ ਚੁਭਣ ਜਿਹੀ ਹੋਈ, ਪਰ ਉਦੋਂ ਹੀ ਸ਼ਾਂਤੀ ਵੀ ਮਿਲੀ ਕਿ ਸ਼ਾਇਦ ਇਹੀ ਸਹੀ ਸੀ। ਕੁਝ ਦਿਨਾਂ ਬਾਅਦ ਕੋਰਟ ਦੇ ਆਦੇਸ਼ ਨਾਲ ਮੇਰੇ ਦੋਵੇਂ ਬੱਚੇ ਵੀ ਮੇਰੇ ਕੋਲ ਆਏ। ਤਨਵੀ ਨੇ ਉਹਨਾਂ ਨੂੰ ਗਲ ਨਾਲ ਲਾਇਆ ਤੇ ਆਪਣੀ ਸੰਤਾਨ ਦੀ ਤਰ੍ਹਾਂ ਅਪਣਾ ਲਿਆ। ਇਹ ਪਲ ਮੇਰੇ ਲਈ ਜ਼ਿੰਦਗੀ ਦੀ ਸਭ ਤੋਂ ਵੱਡੀ ਰਾਹਤ ਸੀ। ਹੁਣ ਮੇਰਾ ਘਰ ਇੱਕ ਪੂਰਨ ਪਰਿਵਾਰ ਵਰਗਾ ਲੱਗਣ ਲੱਗਿਆ। ਤਨਵੀ ਮੇਰੇ ਬੱਚਿਆਂ ਨੂੰ ਮਾਂ ਵਰਗਾ ਪਿਆਰ ਦਿੰਦੀ। ਉਹ ਕਹਿੰਦੀ ਸੀ ਕਿ ਬੱਚੇ ਹੁਣ ਮੇਰੇ ਵੀ ਹਨ, ਮੈਂ ਇਹਨਾਂ ਨੂੰ ਉਹ ਹਰ ਖੁਸ਼ੀ ਦੇਵਾਂਗੀ ਜੋ ਇਹਨਾਂ ਨੂੰ ਕਦੇ ਨਹੀਂ ਮਿਲੀ। ਅਸੀਂ ਮਿਲ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਤੇ ਆਉਣ ਵਾਲੇ ਬੱਚੇ ਦੇ ਨਾਲ-ਨਾਲ ਪੁਰਾਣੇ ਜ਼ਖ਼ਮ ਵੀ ਭਰਨ ਲੱਗੇ। ਸਮਾਂ ਲੰਘਦਾ ਗਿਆ ਤੇ ਆਖਰਕਾਰ ਉਹ ਦਿਨ ਵੀ ਆਇਆ ਜਦੋਂ ਤਨਵੀ ਨੇ ਸਾਡੇ ਪਹਿਲੇ ਬੱਚੇ ਨੂੰ ਜਨਮ ਦਿੱਤਾ। ਘਰ ਖੁਸ਼ੀਆਂ ਨਾਲ ਭਰ ਗਿਆ। ਮੈਂ ਮਹਿਸੂਸ ਕੀਤਾ ਕਿ ਰੱਬ ਨੇ ਮੇਰੇ ਟੁੱਟੇ ਹੋਏ ਘਰ ਨੂੰ ਫਿਰ ਦੁਬਾਰਾ ਪੂਰਾ ਕਰ ਦਿੱਤਾ। ਤਨਵੀ ਦੇ ਪਿਆਰ ਤੇ ਬਲੀਦਾਨ ਦਾ ਫਲ ਸਾਨੂੰ ਉਸ ਮਾਸੂਮ ਮੁਸਕਾਨ ਦੇ ਰੂਪ 'ਚ ਮਿਲਿਆ। ਕੁਝ ਸਾਲਾਂ ਬਾਅਦ ਤਨਵੀ ਨੂੰ ਦੂਜਾ ਬੱਚਾ ਵੀ ਹੋਇਆ। ਹੁਣ ਸਾਡਾ ਘਰ ਹਰ ਸਮੇਂ ਖੁਸ਼ੀ ਨਾਲ ਗੂੰਜਦਾ ਰਹਿੰਦਾ। ਮੇਰੇ ਪਹਿਲੇ ਬੱਚੇ ਤੇ ਤਨਵੀ ਦੇ ਬੱਚਿਆਂ ਦੇ ਵਿੱਚ ਅਜਿਹਾ ਪਿਆਰ ਸੀ, ਜਿੱਦਾਂ ਸਾਰੇ ਇੱਕ ਹੀ ਪਰਿਵਾਰ ਦੀ ਮਮਤਾ ਵਿੱਚ ਪਲ ਰਹੇ ਹੋਣ। ਮੈਂ ਅਕਸਰ ਤਨਵੀ ਨੂੰ ਕਹਿੰਦਾ ਕਿ ਤੂੰ ਸਿਰਫ਼ ਮੈਨੂੰ ਨਹੀਂ, ਸਗੋਂ ਮੇਰੀ ਪੂਰੀ ਜ਼ਿੰਦਗੀ ਨੂੰ ਬਚਾਇਆ ਏ। ਉਹ ਹੱਸ ਕੇ ਕਹਿੰਦੀ, ਅਸੀਂ ਦੋਵਾਂ ਨੇ ਮਿਲ ਕੇ ਆਪਣੀ ਕਿਸਮਤ ਬਦਲੀ ਆ ਤੇ ਮੇਰੀ ਪਹਿਲੀ ਪਤਨੀ ਨੇ ਜੋ ਸੰਪਤੀ ਮੇਰੇ ਤੋਂ ਖੋਹ ਲਈ ਸੀ, ਉਹ ਸਭ ਬਰਬਾਦ ਹੋ ਚੁੱਕੀ ਸੀ। ਉਸ ਦੀ ਪੂਰੀ ਪੂੰਜੀ ਖ਼ਤਮ ਹੋ ਗਈ। ਜਦਕਿ ਮੈਂ ਹਾਰ ਨਹੀਂ ਮੰਨੀ ਤੇ ਤਨਵੀ ਨਾਲ ਮਿਲ ਕੇ ਕਈ ਵਪਾਰ ਸ਼ੁਰੂ ਕੀਤਾ ਤੇ ਜੋ ਕੁਝ ਹੀ ਸਮੇਂ ਵਿੱਚ ਸਫਲਤਾ ਦੀਆਂ ਉਚਾਈਆਂ 'ਤੇ ਪਹੁੰਚ ਗਿਆ। ਹੁਣ ਮੈਂ ਫਿਰ ਦੁਬਾਰਾ ਖਰਬਪਤੀ ਬਣ ਚੁੱਕਿਆ ਸੀ। ਸਾਡੇ ਕਈ ਘਰ ਸੀ, ਅਸੀਂ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ 'ਚ ਆਉਂਦੇ ਜਾਂਦੇ ਰਹਿੰਦੇ। ਮੈਂ ਅਕਸਰ ਸੋਚਦਾ ਕਿ ਇਹ ਸਭ ਸਿਰਫ਼ ਤਨਵੀ ਦੇ ਕਾਰਨ ਸੰਭਵ ਹੋਇਆ। ਉਸ ਨੇ ਹਰ ਮੋੜ 'ਤੇ ਮੇਰਾ ਹੌਸਲਾ ਵਧਾਇਆ ਤੇ ਮੇਰਾ ਸਾਥ ਦਿੱਤਾ। ਮੈਂ ਜਾਣਦਾ ਸੀ ਕਿ ਮੇਰੇ ਪਹਿਲੇ ਵਿਆਹ 'ਚ ਕਦੇ ਸੱਚਾ ਪਿਆਰ ਆਇਆ ਹੀ ਨਹੀਂ। ਮੇਰੀ ਪਹਿਲੀ ਪਤਨੀ ਨੇ ਕਦੇ ਮੇਰੇ ਦਿਲ ਵਿੱਚ ਆਪਣੇ ਲਈ ਜਗ੍ਹਾ ਬਣਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸ਼ਾਇਦ ਇਸ ਲਈ ਮੈਂ ਉਸ ਤੋਂ ਦੂਰ ਹੋ ਗਿਆ। ਫਿਰ ਕਿਸਮਤ ਨੇ ਮੈਨੂੰ ਤਨਵੀ ਵਰਗਾ ਹਮਸਫ਼ਰ ਦਿੱਤਾ, ਜਿਸ ਨੇ ਮੇਰੀ ਅਧੂਰੀ ਜ਼ਿੰਦਗੀ ਨੂੰ ਪੂਰਾ ਕਰ ਦਿੱਤਾ। ਅਸੀਂ ਲੰਡਨ ਸ਼ਿਫਟ ਹੋਣ ਦਾ ਫੈਸਲਾ ਕੀਤਾ ਤਾਂ ਜੋ ਬੱਚਿਆਂ ਦੀ ਪੜ੍ਹਾਈ ਵਧੀਆ ਤੇ ਆਪਣੇ ਕਾਰੋਬਾਰ ਦੀ ਸਹੀ ਦਿਸ਼ਾ ਮਿਲ ਸਕੇ। ਸਮਾਂ ਲੰਘਦਾ ਗਿਆ, ਬੱਚੇ ਵੱਡੇ ਹੋ ਗਏ, ਸਭ ਕੁਝ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਉਹ ਦਿਨ ਯਾਦ ਆਉਂਦਾ ਜਦੋਂ ਮੈਂ ਫੁੱਟਪਾਥ 'ਤੇ ਕੰਬਲ ਲੈ ਕੇ ਬੈਠਾ ਸੀ ਤੇ ਅੱਜ ਮੈਂ ਆਪਣੇ ਪਰਿਵਾਰ ਦੇ ਨਾਲ ਸੁਖੀ ਤੇ ਸ਼ਾਂਤੀ ਜੀਵਨ ਬਿਤਾ ਰਿਹਾ ਸੀ। ਪਰ ਇੱਕ ਦਿਨ ਇੱਕ ਖ਼ਬਰ ਨੇ ਸਭ ਕੁਝ ਹੀ ਹਿਲਾ ਕੇ ਰੱਖ ਦਿੱਤਾ। ਪਤਾ ਲੱਗਿਆ ਕਿ ਮੇਰੀ ਪਹਿਲੀ ਪਤਨੀ ਨੇ ਮੇਰੇ ਵਪਾਰ ਦੇ ਕੁਝ ਹਿੱਸੇ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਨਾਮ ਕਰਵਾਏ ਸੀ ਤੇ ਇਸ ਦੇ ਪਿੱਛੇ ਉਸ ਦਾ ਨਵਾਂ ਪਤੀ ਵੀ ਸ਼ਾਮਲ ਸੀ। ਮੈਂ ਤਨਵੀ ਨੂੰ ਸਭ ਕੁਝ ਦੱਸਿਆ। ਉਹ ਹੈਰਾਨ ਰਹਿ ਗਈ, ਪਰ ਉਸਨੇ ਮੇਰਾ ਹੱਥ ਫੜ ਕੇ ਕਿਹਾ ਕਿ ਹੁਣ ਡਰਨ ਦੀ ਕੋਈ ਲੋੜ ਨਹੀਂ। ਅਸੀਂ ਉਹਨਾਂ ਨੂੰ ਕਾਨੂੰਨ ਦੇ ਹਵਾਲੇ ਕਰਾਂਗੇ ਤੇ ਹਰ ਉਹ ਚੀਜ਼ ਵਾਪਸ ਲਵਾਂਗੇ ਜੋ ਉਹਨਾਂ ਨੇ ਖੋਹ ਲਈ ਸੀ। ਕਈ ਸਾਲਾਂ ਦੀ ਲੜਾਈ ਤੋਂ ਬਾਅਦ ਅਸੀਂ ਸਭ ਕੁਝ ਵਾਪਸ ਪਾਇਆ। ਇਸ ਬੁਰੇ ਸਮੇਂ 'ਚ ਮੈਂ ਸਿੱਖਿਆ ਕਿ ਰਿਸ਼ਤੇ ਸਿਰਫ ਖੂਨ ਜਾਂ ਕਾਨੂੰਨ ਨਾਲ ਨਹੀਂ ਬਣਦੇ, ਸਗੋਂ ਸੱਚਾਈ ਤੇ ਤਿਆਗ ਨਾਲ ਬਣਦੇ ਆ। ਅੱਜ ਮੇਰੇ ਬੱਚੇ ਸਫਲ ਆ, ਮੇਰਾ ਵਪਾਰ ਫੈਲ ਗਿਆ ਤੇ ਪਰ ਮੇਰੇ ਲਈ ਸਭ ਤੋਂ ਕੀਮਤੀ ਆ ਤਨਵੀ ਤੇ ਮੇਰਾ ਪਰਿਵਾਰ। ਮੈਂ ਤਨਵੀ ਨੂੰ ਕਿਹਾ, ਜੇਕਰ ਤੂੰ ਨਾ ਹੁੰਦੀ ਤਾਂ ਮੈਂ ਅੱਜ ਕੁਝ ਵੀ ਨਾ ਹੁੰਦਾ। ਉਹ ਮੁਸਕਰਾ ਕੇ ਬੋਲੀ, ਤੁਹਾਡੇ ਅੰਦਰ ਕਦੇ ਹਾਰ ਨਾ ਮੰਨਣ ਦਾ ਜਜ਼ਬਾ ਸੀ। ਮੈਂ ਬਸ ਤੁਹਾਨੂੰ ਉਹ ਸ਼ੀਸ਼ਾ ਦਿਖਾਇਆ। ਅਸੀਂ ਦੋਵਾਂ ਨੇ ਇੱਕ ਦੂਜੇ ਦੀਆਂ ਅੱਖਾਂ 'ਚ ਦੇਖਿਆ ਤੇ ਚੁੱਪ ਕਰਕੇ ਉੱਪਰ ਵਾਲੇ ਦਾ ਧੰਨਵਾਦ ਕੀਤਾ ਕਿ ਜ਼ਿੰਦਗੀ ਨੇ ਸਾਨੂੰ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਦਿੱਤਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਣਾ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।